ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲਓ ਜੀ ਬਾਈ, ਅੱਜ ਫੇਰ ਪਹੁੰਚੇ ਆ ਮੈਂ ਕਿਸਾਨ ਮੇਲਾ ਸਾਹਨੇਵਾਲ ਦਾ। ਮੈਂ ਕਿਹਾ ਚਲੋ ਅੱਜ ਲਾਸਟ ਦਿਨ ਆ ਹਨਾ, ਵੀ ਦੇਖ ਕੇ ਆਈਏ ਜਾ ਕੇ ਰੌਣਕ ਮੇਲਾ। ਬਾਕੀ ਰਸ਼ ਬਹੁਤ ਅੱਜ, ਹਨਾ ਦੀਪੂ, ਕਿੱਦਾਂ?
ਗੱਡੀ ਖੜ੍ਹੀ ਕਰਨ ਨੂੰ ਵੀ ਜਗ੍ਹਾ ਨਹੀਂ ਸੀ।
ਅੱਜ ਗੱਡੀ ਖੜ੍ਹੀ ਕਰਨ ਨੂੰ ਵੀ ਜਗ੍ਹਾ ਨਹੀਂ ਹੈਗੀ, ਬਹੁਤ ਮੁਸ਼ਕਲ ਨਾਲ ਖੜ੍ਹੀ ਕਰੀ ਹੈ ਗੱਡੀ। ਬਾਕੀ ਦੇਖਦੇ ਆ ਵੀ ਚੱਲ ਕੇ ਅੰਦਰ ਰੌਣਕ ਮੇਲਾ ਅੱਜ ਦਾ ਹੈ। ਬਹੁਤ ਸੋਹਣਾ ਮੇਲਾ ਬਾਈ, ਬਹੁਤ ਵਧੀਆ ਪ੍ਰਬੰਧ ਆ। ਜਿਵੇਂ ਨਾ ਬਾਹਰਲੇ ਦੇਸ਼ਾਂ ਦੇ ਵਿੱਚ ਹੁੰਦੇ ਆ ਨਾ ਵਾਟਰਪਰੂਫ, ਦੇਖੋ ਉਧਰ ਟੈਂਟ ਲੱਗੇ ਹੋਏ ਆ ਵੀ ਜਿੰਨੇ ਮਰਜ਼ੀ ਹਨੇਰੀ ਤੂਫਾਨ ਆ ਜਾਵੇ ਵੀ ਤੁਹਾਨੂੰ ਬਿਲਕੁਲ ਵੀ ਉਹ ਨਹੀਂ ਹੋਊਗਾ। ਬਾਕੀ ਇੱਥੇ ਐਂਟਰੀ ਆ ਇਹਦੇ, ਰੋਜ਼ ਹੈ ਨਾ ਇਨਾਮ ਵੀ ਨਿਕਲਦੇ ਆ, ਰੂਟਾਵੇਟਰ, ਜਿੰਦਾ, ਉਹਦੇ ਬਾਅਦ ਬੁਲਟ ਮੋਟਰਸਾਈਕਲ, ਇਹ ਕਿਸਾਨ ਵੀਰਾਂ ਨੂੰ ਨਿਕਲਦੇ ਆ। ਹਾਲ ਨੰਬਰ 1, ਹਾਲ ਨੰਬਰ 2। ਆਪਾਂ ਹਾਲ ਨੰਬਰ 2 ਦੇ ਐਂਟਰੀ ਕਰਦੇ ਆ। ਇੱਥੇ ਦਿਖਾਉਂਦੇ ਆ ਤੁਹਾਨੂੰ ਅੱਜ ਵੀ ਹਨਾ, ਜਿਹੜਾ ਸਾਹਨੇਵਾਲ ਦਾ ਮੇਲਾ ਹੈ, ਇਹਦੇ ਵਿੱਚ ਕੀ ਕੀ ਹਨਾ ਪ੍ਰੋਜੈਕਟ ਆਇਆ ਹੋਇਆ ਹੈ। ਵੀ ਮੇਲੇ ਦੀ ਵੀਡੀਓ ਆਪਾਂ ਅੰਦਰ ਦੇ ਹਨਾ ਬਹੁਤ ਘੱਟ ਪਾਈ ਆ। ਇਹ ਆ ਗਈ ਪੁਲੀ, ਇਹ ਆ ਗਈਆਂ ਪੁਲੀਆਂ DAV, ਇਹ ਆ ਗਈਆਂ ਜੀ ਪੁਲੀਆਂ। ਇਹਨਾਂ ਕੋਲ ਸਾਰੀਆਂ ਪੁਲੀਆਂ ਹੀ ਆ। कहाँ है ਸਰ ਵਰਕਸ਼ਾਪ ਜੀ?
ਵਰਕਸ਼ਾਪ ਆਪਣੀ ਫੋਕਲ ਪੁਆਇੰਟ ਆ ਜੀ, ਪੰਜ ਫੇਸ।
ਫੋਕਲ ਪੁਆਇੰਟ, ਠੀਕ ਹੈ ਜੀ। ਹਰ ਤਰ੍ਹਾਂ ਦੀ ਪੁਲੀ ਬਣਾਉਂਦੇ ਹੋ?
ਹਾਂਜੀ, ਹਾਂਜੀ।
ਹਰੇਕ ਤਰ੍ਹਾਂ ਦੀ ਪੁਲੀ ਹੈ ਬਾਈ ਇਹਨਾਂ ਕੋਲੇ। ਪੁਲੀਆਂ ਇਹ ਹੈਗੀਆਂ DAV ਪੁਲੀ। ਇੱਧਰ ਆ ਗਏ ਆਪਣੇ ਗੇਅਰ। ਆਹ ਆ ਗਈ ਕੰਬਾਈਨ ਦੀ ਗੇਅਰ ਬਾਡੀ, ਆਹ ਆ ਗਈ ਡੈਕਸ਼ਨ। ਬਹੁਤ ਤਰ੍ਹਾਂ ਦੇ ਸਮਾਨ ਆ ਬਾਈ, ਹਨਾ, ਮੇਲੇ ਤੇ ਆਏ ਤੇ ਪਤਾ ਲੱਗਦਾ ਵੀ ਇੰਨਾ ਸਮਾਨ ਯਾਰ ਇੰਡਸਟਰੀ ਦੇ ਵਿੱਚ ਹੀ ਬਣਦਾ, ਹਨਾ। ਆਹ ਦੇਖੋ ਇੱਧਰ ਡਿਸਕ ਬ੍ਰੇਕਾਂ ਵਾਲੀ ਡਿਜ਼ਾਈਨ ਦੇਖੋ ਤੁਸੀਂ ਪਹਿਲਾਂ, ਕਿੰਨੇ ਸੋਹਣੇ ਕਰੇ ਹੋਏ ਆ ਹਨਾ ਪੇਂਟ। ਆਹ ਦੂਏ ਗੇਅਰ ਆ ਗਏ ਆਪਣੇ ਜਿਹੜੇ ਹੋਰ ਚੀਜ਼ਾਂ ਲੱਗਦੇ ਆ। ਬਾਕੀ ਇੱਧਰ ਖਰਾਦ ਆ ਗਈ। ਇਹ ਆ ਗਏ ਇਲੈਕਟ੍ਰੋਨਿਕ ਕੰਡੇ। ਕੈਮਰੇ, ਕੰਡੇ, ਰੁਪਈਏ ਗਿਣਨੇ ਵਾਲੀ ਮਸ਼ੀਨ ਆ ਗਈ, ਵਾਈਫਾਈ ਵਾਲੇ ਕੈਮਰੇ ਆ ਗਏ। ਇਹ ਆ ਗਈ ਆਰੀ, ਆਟੋਮੈਟਿਕ ਆਰੀ।
ਇੱਧਰ ਆ ਗਏ ਗੁਰਦਿਆਲਪੁਰੀਏ। ਆਹ ਨਵਾਂ ਹੀ ਸੱਪ ਕੱਢਤਾ ਨੇ, ਮੋਟਰ ਵੀ ਲਿਆਂਦੀ ਅੱਜ ਇਹਨਾਂ ਨੇ। ਮੋਟਰ ਵੀ ਰੱਖਤੀ ਡੈਮੋ ਪੀਸ ਲਿਆ ਕੇ ਅੱਜ ਵੀ। ਮੋਟਰ ਵੀ ਬਾਈ ਹੁਣ ਘਰੇ ਜਾ ਕੇ ਲਾਉਂਦੇ ਆ ਇਹ। ਬਾਕੀ ਤੁਸੀਂ ਦੇਖੀ ਆ ਨਾ ਵੀਡੀਓ, 4x4 AC cabin. ਹਾਂ, ਫੋਰਮੈਨ ਨੂੰ ਡਟੇ ਹੋਏ ਆ, ਲੱਗੇ ਹੋਏ ਆ ਕੰਮ। ਅੱਜ ਲਾਸਟ ਦਿਨ ਆ ਬਾਈ ਮੇਲੇ ਦਾ ਬਸ। ਜਿਵੇਂ ਆਹ ਹਿੱਸਾ ਪਿਆ ਨਾ 4x4 ਬਾਈ ਉਹਨਾਂ ਦਾ ਚੱਲਦੀ ਆ, ਇੱਧਰ SMS ਇਹਨਾਂ ਦਾ ਚੱਲਦਾ ਦਿਆਲਪੁਰੀਏ। ਇੱਧਰ ਆ ਗਿਆ ਸਬਜ਼ੀ ਵੱਢਣ ਵਾਲਾ, ਇਹਨੇ ਮਸ਼ੀਨ ਤੇ ਜ਼ੋਰ ਲਾਇਆ ਪਿਆ ਪੂਰਾ ਅੱਜ। ਇੱਧਰ ਆ ਗਈ ਆਪਣੇ ਰੱਸੀ, ਜਿਹੜੀ ਬੇਲਰ ਦੇ ਵਿੱਚ ਹੈ ਨਾ, ਜਾਂ ਆਪਾਂ ਕਿਤੇ ਵੀ ਰੱਸੀ ਦਾ ਕੰਮ ਲੈਂਦੇ ਆ, ਆਹ ਕੰਪਨੀ ਦੀ ਹੈ। ਤਾਂ ਬਾਈ ਵਿਛੜ ਗਿਆ ਬਸ, ਲਾਗੇ ਸਟਾਲ ਖਾਲੀ ਹੋਣ। ਬਾਕੀ ਆਹ ਦੇਖੋ ਇੱਧਰ ਆ ਨਾ, ਜਿਵੇਂ ਬਲੇਡ, ਫਿੰਗਰ, ਸਾਰਾ ਇਹਨਾਂ ਦਾ ਨਾ ਫੋਰਸ ਵਾਲਿਆਂ ਦਾ ਸਟਾਲ ਲੱਗੀ ਹੋਈ ਆ। ਬਹੁਤ ਵਧੀਆ ਬਾਈ, ਮੇਲੇ ਜਾ ਕੇ ਨਾ ਪਤਾ ਲੱਗਦਾ ਵੀ ਕਿਹੜੀ ਕਿਹੜੀ ਚੀਜ਼ ਹੈ ਨਾ ਆਪਣੇ। ਬਾਕੀ ਆ ਦੇਖੋ, ਜਾਣੇ ਵਾਲਿਆਂ ਦਾ ਰਸ਼ ਜ਼ਿਆਦੇ ਆ, ਆਉਣੇ ਵਾਲਿਆਂ ਦਾ ਘੱਟ ਹੋ ਗਿਆ ਹੁਣ। ਹੁਣ ਆਪਾਂ ਵੜਦੇ ਆ ਸਟਾਲ ਨੰਬਰ 3 'ਚ, ਪਰ 3 ਨੰਬਰ ਸਟਾਲ ਨਹੀਂ ਹੈਗੀ, ਇਹ ਤਾਂ ਖੁੱਲ੍ਹਾ ਹੀ ਆ ਫਿਰ ਗਾਹਾਂ ਦਾ ਹੁਣ। ਉਹ ਸਾਹਮਣੇ ਜਿੱਥੇ ਕੰਬਾਈਨਾਂ ਲੱਗੀਆਂ ਹੋਈਆਂ। ਆ ਗਈ KS Malerkotla. ਇਹ ਵੀ ਬਾਈ ਮਸ਼ੀਨ ਦਾ ਬਹੁਤ ਚਮਕ ਮਾਰ ਰਹੀ ਹੈ ਮਸ਼ੀਨ ਪੂਰੀ ਐਨ। ਪੇਂਟ ਦੇਖੋ ਤੁਸੀਂ, ਐਨ ਵੀ ਲਿਸ ਲਿਸ ਕਰਦਾ, ਵਿੱਚ ਮੂੰਹ ਦਿਖਦਾ। ਬਾਕੀ ਆਹ ਦੇਖ ਲਓ ਬਾਈ ਜੁਗਾੜ ਹਨਾ, KS ਵਾਲਿਆਂ ਨੇ ਪਿੰਨਾਂ ਦਾ ਲਫੜਾ ਹੀ ਖਤਮ ਕਰਤਾ ਵੀ ਜਦੋਂ ਕੱਢਣੀ ਆ ਬਸ ਉੱਥੇ ਹੀ ਲੌਕ 'ਚ ਪੈ ਜਾਣੀ, ਹੈਂਡਲ ਹੀ ਲਾਤਾ ਪੱਕਾ ਹੀ। ਆਹ ਦੇਖ ਲਓ ਇੱਧਰ ਜੈਕ ਵਾਲਾ ਡਬਲ ਮਕੈਨੀਕਲ ਕਰਤੇ। ਬਹੁਤ ਇਹਨਾਂ ਨੇ ਬਦਲਾਅ ਕਰਤਾ ਮਸ਼ੀਨ ਦੇ ਵਿੱਚ। ਕਟਰ ਨੂੰ ਸਪੋਰਟ ਸਪੂਰਟ ਲਾਤੀ ਹੈ ਨਾ। ਆਹ ਦੇਖ ਲਓ ਮਿੱਟੀ ਤੇ ਨਾ ਵੀ ਗਾਰਾ ਨਾ ਪਵੇ ਉੱਤੇ ਟਾਇਰਾਂ ਦਾ, ਉਹ ਵੀ ਇਹਨਾਂ ਨੇ ਫਲੈਪ ਕਵਰ ਜਿਹਾ ਲਾਤਾ, ਬਹੁਤ ਸੋਹਣੀ ਬਣਾਤੀ ਮਸ਼ੀਨ ਵੀ। ਆ ਪੂੰਛ ਵੀ ਜਿਵੇਂ SMS ਲਾਉਣਾ ਹਨਾ, ਪੂਰੀ ਐਨ ਵੀ। ਟੂਲ ਲਾਤਾ, ਜਿਵੇਂ ਬਾਹਰ ਨੂੰ ਮਸ਼ੀਨ ਜਾਂਦੀ ਆ ਨਾ, ਸਮਾਨ ਸਮੂਨ ਦੀ ਦਿੱਕਤ ਆਉਂਦੀ ਸੀ।
ਡਬਲ ਬੈਲਟ ਪਾਤੀ ਬਲੋਰ ਨੂੰ। ਇੱਧਰ ਬੈਰਿੰਗ ਦੂਆ ਚੱਕਤਾ, ਪਲੇਟਾਂ ਜਿਹੀਆਂ ਚੱਕ ਕੇ, ਪੀਏ ਪਲੇਟਾਂ ਚੱਕ ਕੇ ਬੈਰਿੰਗ ਹੀ ਲਾਤਾ। ਇਹ ਕੰਮ ਵਧੀਆ ਹੋ ਗਿਆ ਹੁਣ। ਸੋਹਣੀ ਬਣਾਤੀ ਮਸ਼ੀਨ ਇਹਨਾਂ ਦੀ ਪੂਏ ਹੈਂ। ਕਿਸ਼ਤੀਆਂ ਬਲੈਕ ਹੋ ਗਈ।
NINDER ਬਾਈ, NINDER।
ਹੋਰ ਬਾਈ ਕਿੱਦਾਂ?
ਵਧੀਆ, ਕਾਇਮ ਆ?
ਠੀਕ ਆ ਬਾਈ।
ਹੋਰ ਠੀਕ ਆ?
ਠੀਕ ਠਾਕ ਆ। ਹੋਰ ਬਾਈ ਜੀ?
ਪਛਾਣਿਆ? ਸਤਿ ਸ਼੍ਰੀ ਅਕਾਲ ਬਾਈ ਜੀ।
ਨਹੀਂ, ਪਛਾਣਿਆ ਨਹੀਂ ਅਜੇ।
ਹਜੂਰ ਸਾਹਿਬ ਜਾਂਦੇ ਟੱਕਰੇ।
ਹਾਂ, ਰਾਜਸਥਾਨ 'ਚ ਟੱਕਰੇ ਵੇ। ਠੀਕ ਆ। ਹੋਰ ਬਾਈ ਠੀਕ ਠਾਕ ਹੋ? ਕਿਵੇਂ ਰਹੀ ਤੁਹਾਡੀ ਯਾਤਰਾ?
ਹਾਂ ਵਧੀਆ, ਵਧਾਈਆਂ ਨਾਲੇ ਤੈਨੂੰ ਮਸ਼ੀਨ ਦੀਆਂ।
ਤੁਹਾਨੂੰ ਜ਼ਿਆਦੇ ਮੇਰੇ ਵੀਰਾਂ ਨੂੰ।
ਲੈ ਲਈ ਫਿਰ?
ਹਾਂ, ਹੋ ਗਈ ਵੀਰੇ, ਬੁੱਕ ਹੋਈ ਹੋਈ ਆ।
ਬਸ ਠੀਕ ਹੈ।
ਹੋਰ ਸੁਣਾਓ, ਅੱਜ ਮੇਲਾ ਦੇਖਦੇ ਫਿਰਦੇ ਹੋ, ਹੈਂ?
ਹਾਂਜੀ ਹਾਂਜੀ।
ਵਧੀਆ ਰਹੀ ਤੀ ਯਾਤਰਾ?
ਹਾਂ, ਪੂਰੀ ਵਧੀਆ।
ਕਿੰਨੇ ਦਿਨ ਬਾਅਦ ਮੁੜੇ ਤੇ ਬਾਈ? ਉਹੀ ਵੀਰ ਆ ਜਿਹੜੇ ਆਪਾਂ ਨੂੰ ਰਾਜਸਥਾਨ 'ਚ ਮਿਲੇ ਤੇ, ਆਪਾਂ ਕੰਬਾਈਨ ਲੈ ਕੇ ਗਏ ਨਾ ਯਾਰ, ਢਾਬੇ ਤੇ ਮਿਲੇ ਤੇ ਸਾਨੂੰ, ਟਰਾਲੀ ਲੈ ਕੇ ਦੀਪੂ ਬਾਈ ਹੁਣੀ ਹਜ਼ੂਰ ਸਾਹਿਬ ਜਾ ਕੇ ਆਏ ਆ।
ਅੱਛਾ, ਟਰਾਲੀ ਲੈ ਕੇ ਜਾਏ।
ਹੂੰ ਹੂੰ ਹੂੰ।
ਅਸੀਂ 17ਵੇਂ ਦਿਨ ਆ ਗਏ ਸੀ ਪਿੰਡ।
ਅੱਛਾ, ਵਧੀਆ ਰਿਹਾ ਸਫ਼ਰ।
ਪੂਰੇ ਵਧੀਆ, ਕਿਰਪਾ ਰਹੀ ਦਾਤੇ ਦੀ ਪੂਰੀ।
ਠੀਕ ਆ, ਠੀਕ ਆ। ਨਹੀਂ ਠੀਕ ਆ, ਠੀਕ ਆ। ਹੋਰ ਠੀਕ ਹੋ ਬਾਈ?
ਵਧੀਆ ਵਧੀਆ।
ਜਗਰਾਵਾਂ ਕੋਲੇ ਪਿੰਡ ਤੁਹਾਡਾ ਨਾ? ਨਾ, ਰਾਏਕੋਟ ਕੋਲੇ।
ਨਹੀਂ, ਬਾਘੇ ਪੁਰਾਣੇ ਕੋਲੇ। ਬਾਘੇ ਪੁਰਾਣੇ ਕੋਲੇ।
ਹਾਂ ਹਾਂ ਹਾਂ, ਠੀਕ ਆ।
ਮੈਂ ਰੋਕੇ
ਆ ਮੈਂ ਵੀਡੀਓ ਪਾਈ ਸੀ ਤੁਹਾਡੀ।
ਜਦੋਂ ਦੂਜਾ ਉਹ ਤੁਹਾਡੇ ਪੈਸੇ ਡਿੱਗੇ ਸੀਗੇ।
ਹਾਂ, ਢਾਬੇ ਦੇ 9000 ਰੁਪਇਆ ਗਿਰ ਗਿਆ ਢਾਬੇ ਤੋਂ ਉਦੋਂ, ਜਦੋਂ ਬਾਈ ਨਹੀਂ ਮਿਲੇ ਮੈਨੂੰ।
ਫੇਰ ਬਾਈ ਨੂੰ ਮਿਲ ਗਿਆ ਤਾਂ? ਅੱਛਾ,
ਨਾ ਨਾ, ਮਿਲਿਆ ਕਾਹਨੂੰ ਆ, ਕਿੱਥੇ ਮਿਲਦਾ ਹੁੰਦਾ, ਢਾਬੇ ਕੋਲ ਥੋੜੀ ਮਿਲਦਾ ਹੁੰਦਾ।
ਮੈਂ ਕਿਤੇ ਕਹਿੰਦਾ ਗਿਰ ਗਿਆ ਹੋਵੇ, ਲੱਭ ਗਿਆ ਤਾਂ।
ਅਸੀਂ ਵੀ ਬਾਈ ਨੂੰ ਵੇਖ ਕੇ ਖੜ ਗਏ ਉੱਥੇ, ਜਿੱਥੇ ਉਹ ਗੱਡੀਆਂ ਹੀ ਨਹੀਂ ਵੀ ਅਸੀਂ ਉੱਥੇ ਖੜੇ ਸੀ ਅਸੀਂ।
ਹੈਂ?
ਅੱਛਾ ਅੱਛਾ।
ਉੱਥੇ ਬਾਈ ਹੁਣੀ ਖੜੇ ਸੀ, ਵੇਖ ਕੇ ਖੜ ਗਏ। ਮੈਂ ਕਿਹਾ ਬਾਈ ਹੁਣੀ ਖੜੇ NINDER ਵੀ ਆ।
ਹਾਂ, ਨਹੀਂ, ਵਧੀਆ ਰਿਹਾ ਵੀਰੇ, ਬਹੁਤ ਵਧੀਆ।
ਹੋਰ ਕਿਵੇਂ ਰਿਹਾ ਮੱਕੀ ਦਾ ਸੀਜ਼ਨ?
ਹੋਰ ਠੀਕ ਠਾਕ ਹੋ?
ਵਧੀਆ ਵਧੀਆ।
ਚਲੋ ਠੀਕ ਆ ਵੀਰੇ, ਕਰੋ ਮੇਲਾ ਇੰਜੋਏ।
ਓਕੇ।
ਬਾਈ ਤਾਂ ਮੈਨੂੰ ਇਨਾਮ ਜਿੱਤ ਕੇ ਆਇਆ ਲੱਗਦਾ ਨਾ, ਝੋਲਾ ਪਾਈ ਦਾ ਲੱਕ ਵਾਲਾ।
ਓਕੇ ਬਾਈ।
ਮਾਮ ਤਾਂ ਨਹੀਂ ਜਿੱਤਿਆਗਾ, ਉਹ ਦੇਤਾ ਉਹਨਾਂ ਨੇ ਮਸ਼ੀਨ
ਅੱਛਾ ਅੱਛਾ, ਠੀਕ ਆ, ਠੀਕ ਆ।
ਪੈ ਗਏ ਉਹ ਆ।
ਤੇ ਬਾਈ ਉਹਨੇ ਹਜ਼ੂਰ ਸਾਹਿਬ ਨੂੰ ਮਿਲੇ ਤੇ ਆਪਾਂ ਨੂੰ ਜਾਂਦੇ ਉੱਥੇ, ਤੇ ਬਾਅਦ ਇੱਧਰ ਆ ਗਿਆ
ਬਲੇਡ ਮਾੜਾ ਦੇਖ ਕੇ ਆਉਣਾ ਮੱਕੀ ਵਾਲਾ ਆਪਾਂ ਅੱਜ।
KS ਦੀ ਤੂੜੀ ਵਾਲੀ ਮਸ਼ੀਨ।
ਬਲੇਡ ਦੀ।
ਪਰਚੀ ਚੁੱਕਾਂਗੇ, ਤੁਸੀਂ ਚੁੱਕਣੀ ਹੈ ਪਰਚੀ, ਤੇ ਅਗਰ ਤੁਹਾਡਾ ਨਾਮ ਉਸ ਵਿੱਚ ਹੋਵੇਗਾ ਤਾਂ ਤੁਹਾਡਾ ਵੱਡੇ ਇਨਾਮ ਤੁਹਾਡੇ ਹੋਣਗੇ, ਜਿਨ੍ਹਾਂ ਦੇ ਵਿੱਚ ਰੋਟਾਵੇਟਰ ਮਸ਼ੀਨ। ਦੋਸਤੋ, ਰੋਟਾਵੇਟਰ ਮਸ਼ੀਨ ਤੁਹਾਡੀ ਹੋਣ ਵਾਲੀ ਹੈ। ਉਸ ਤੋਂ ਪਹਿਲਾਂ 3 ਦਿਨ ਜਿਹੜੇ ਪਹਿਲਾਂ ਲੰਘ ਕੇ ਗਏ ਨੇ, 3 ਦਿਨ ਐਗਜ਼ੀਬਿਸ਼ਨ ਦੇ, ਉਹਦੇ ਵਿੱਚ ਵੱਡੇ ਇਨਾਮ ਕਿਸਾਨ ਵੀਰ ਇੱਥੋਂ ਲੈ ਕੇ ਗਏ।
ਇੱਧਰ ਆ ਗਈ ਬੈਰਿੰਗ ਵਾਲੀ ਸਟਾਲ। ਇਹ ਹੈਗੀ ਹੈ TR bearing.
Fertiliser machine ਇੱਥੋਂ
ਇਹ ਤਾਂ ਬਾਈ ਮਸ਼ਹੂਰ ਆ ਨਾ, TR ਦਾ ਤਾਂ ਨਾਂ ਚੱਲਦਾ।
ਕਿਸਾਨ ਵੀਰ, ਉਸ ਤੋਂ ਬਾਅਦ ਡਿਸਕ ਰੇਜ਼ਰ ਮਸ਼ੀਨ ਇੱਥੋਂ ਜਿੱਤ ਕੇ ਗਏ ਨੇ ਤੇ ਕੱਲ ਰੋਟਾਵੇਟਰ ਮਸ਼ੀਨ ਹਰਦੇਵ ਸਿੰਘ ਜੀ ਇੱਥੇ ਉਹ ਹੈਗੇ ਨੇ, ਮੌਜੂਦ ਨੇ ਅੱਜ ਦੇ ਵੀਰ ਉਹ, ਤੇ ਉਹ ਜਿੱਤ ਕੇ ਗਏ ਨੇ। ਤੇ ਅੱਜ ਵੀ ਰੋਟਾਵੇਟਰ ਮਸ਼ੀਨ ਤੇ ਚਾਫ ਕਟਰ ਮਸ਼ੀਨ ਇੱਥੋਂ ਜਿੱਤ ਕੇ ਜਾਣੀ ਹੈ ਤੁਸੀਂ।
TR ਦੀ ਸਟਾਲ ਤੇ ਖੜੇ ਆ, ਇਹਨਾਂ ਨੇ ਬਾਈ ਸਟਾਲ ਲਾਈ ਹੋਈ ਆ। ਮੈਂ ਕਹਿੰਦਾ ਵੀ ਸਿਰਾ ਹੀ ਬੈਰਿੰਗ ਹੈ ਤਾਂ ਨਾ TR ਦਾ ਤਾਂ। ਆਪਾਂ ਇਹ ਯੂਜ਼ ਕਰਦੇ ਆ ਬਾਈ ਜ਼ਿਆਦੇ, ਬਹੁਤ ਸੋਹਣਾ ਬੈਰਿੰਗ ਚੱਲਦਾ।
ਬਾਈ, ਕਿੱਥੇ ਬਣਦਾ TR ਦਾ ਬੈਰਿੰਗ ਇਹ?
ਇਹ ਸਰ ਚਾਈਨਾ 'ਚ ਬਣਦਾ ਹੈ।
ਸਿਰਸਾ ਜ਼ਿਲ੍ਹੇ 'ਚ? ਠੀਕ ਆ।
ਨਹੀਂ, ਚਾਈਨਾ, ਚਾਈਨਾ।
ਚਾਈਨਾ 'ਚ?
ਹਾਂਜੀ।
ਠੀਕ ਆ, ਇਹ ਚਾਈਨਾ ਵਾਲਾ ਇਹ ਹੈ ਨਾ?
UK ਵੀ ਚਾਈਨਾ ਹੈ। ਹਾਂਜੀ, ਚਾਈਨਾ ਦਾ।
ਠੀਕ ਆ, ਵਧੀਆ ਚੱਲਦਾ?
ਵਧੀਆ ਚੱਲਦਾ ਸਰ।
ਅੱਛਾ, ਉਹ TR ਨਹੀਂ ਹੈਗਾ ਜਿਹੜਾ ਆਪਣੇ ਇੱਧਰ ਪਹਿਲਾਂ ਆਪਾਂ ਉਹ ਕਰਦੇ ਯੂਜ਼।
ਨਹੀਂ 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 ਨਹੀਂ, ਆਪਣੇ ਨਹੀਂ।
ਠੀਕ ਆ, ਠੀਕ ਆ, ਉਹਦੀ ਕਾਪੀ ਹੈ, ਨੌ ਮਾਰਕਾ ਹੋਈ ਆ। ਹੂੰ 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 ਤਾਂ ਹੀ ਚਾਈਨੀਜ਼ ਲਿਖਿਆ ਹੋਇਆ ਉੱਪਰ ਹਨਾ?
ਹਾਂਜੀ।
ਇਹ ਕਿੰਨੇ ਸਟਾਰਟ ਹੋ ਜਾਂਦਾ ਵੀਰੇ ਜੂਸੀ 206?
ਇਹ 4 ਨੰਬਰ ਤੋਂ ਸਟਾਰਟ ਹੋ ਜਾਂਦਾ ਜੀ।
ਨਹੀਂ, 206 ਨੰਬਰ ਬੈਰਿੰਗ ਆ ਜਿਹੜਾ, ਕਿੰਨੇ ਤੇ ਸਟਾਰਟਿੰਗ ਹੋ ਜਾਂਦੀ ਰੇਟ 'ਚ?
ਇਹ ਸਰ ਅੱਡ ਅੱਡ ਰੇਟ ਹੈ, ਸਾਨੂੰ ਪਤਾ ਨਹੀਂ।
ਅੱਛਾ, ਠੀਕ ਆ। ਯਾਨੀ ਉਹ TR ਨਹੀਂ ਹੈਗਾ, ਇਹ ਚਾਈਨੀਜ਼ TR ਆ ਨਾ। ਅਸੀਂ ਤਾਂ ਉਹੀ ਸਮਝ ਗਏ ਤੇ ਯਾਰ, ਪਿੱਛੇ ਮਾਰਕਾ ਵੀ ਉਹਦੇ ਨਾਲ ਲਈ ਆ। ਹੋਰ ਜਸਵਿੰਦਰ ਬਾਈ, ਠੀਕ ਠਾਕ ਹੋ?
ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਬਾਈ? ਠੀਕ ਠਾਕ।
ਹਾਂ, ਕਿੱਧਰ ਫਿਰਦੇ ਹੋ ਅੱਜ ਮੇਲਾ 'ਚੋਂ?
ਹੋਰ ਬਸ ਅੱਜ ਮੇਲੇ ਤੇ ਆਏ ਸੀ ਬਾਈ।
ਅੱਛਾ, ਇਹ ਵੀਰੇ ਨੇ ਨਾ ਆਪਣੇ ਹਨਾ ਸੈਂਸਰ, ਜਿਵੇਂ ਟੈਂਕ ਭਰਨੇ ਦਾ ਜਾਂ ਰੇਡੀਏਟਰ ਗਰਮ ਹੋਣ ਦਾ ਸੈਂਸਰ ਹੈ ਨਾ, ਤਿਆਰ ਕਰਿਆ ਇਹਦਾ।
ਹਾਂ
ਬਹੁਤ ਵਧੀਆ ਰਿਜ਼ਲਟ ਦਿੱਤਾ ਉਹਦਾ ਜ਼ਿਮੀਂਦਾਰ ਭਰਾਵਾਂ ਨੂੰ। ਠੀਕ ਚੱਲਦਾ ਕੰਮ?
ਹਾਂ, ਬਹੁਤ ਵਧੀਆ ਬਾਈ।
ਹੈਂ?
ਹਾਂ, ਪਿਛਲੇ ਸਾਲ ਵੀ ਆਪਾਂ ਵੀਡੀਓ ਪਾਈ ਸੀਗੀ, ਬਹੁਤ ਰਿਵਿਊ ਆਏ।
ਹਾਂ, ਇੱਥੇ ਮੇਲੇ ਤੇ।
ਹਾਂਜੀ, ਅੱਜ ਹਾਂ ਤੇਰੇ ਨਾਲ ਪਰਮਾਤਮਾ ਨੇ ਮੇਲ ਕਰਾਤੇ ਯਾਰ, ਹੈ ਮਾਲਕ ਹੀ ਕਰਦਾ ਸਭ ਕੁਝ।
ਹਾਂ, ਵਧੀਆ। ਮੱਸੋ ਕਸੋ ਕਰ ਮਾਲਕ ਦਾ ਸਕੋ। ਹੋਰ ਸੁਣਾ, ਆ ਚੱਲੀਏ ਦੇਖੀਏ ਮਸ਼ੀਨਾਂ।
ਠੀਕ ਹੈ, ਹਾਂਜੀ
ਹੁਣ ਤਾਂ ਮੈਨੂੰ ਪਤਾ ਲੱਗਿਆ ਵੀ ਰੂਹ ਲਾਉਣ ਲੱਗ ਗਿਆ ਆਪਣੇ ਸੁਪਰ ਸੀਡਰ ਨੂੰ।
ਹਾਂਜੀ, ਸੁਪਰ ਸੀਡਰ ਨੂੰ ਵੀ ਲਾਉਣ ਲੱਗੇ ਬਾਈ ਜੀ।
ਅੱਛਾ
ਸੁਪਰ ਸੀਡਰ ਆਪਾਂ ਨੇ ਇਸ ਤਰ੍ਹਾਂ ਕਰਦੇ ਹਾਂ, ਜਿਵੇਂ ਦਾਣੇ ਵਾਲਾ ਮਤਲਬ ਟੈਂਕ ਹੈ, ਉਹ ਚੋਂ ਦਾਣੇ ਘਟ ਜਾਂਦੇ ਨੇ ਜਦੋਂ,
ਜਿੰਨੇ ਵੀ ਕਿਸਾਨ ਭਰਾ ਐਗਜ਼ੀਬਿਸ਼ਨ ਦੇ ਵਿੱਚ ਨੇ ਆ ਮੇਰੇ ਉਹਨਾਂ ਨੂੰ ਰਿਕੁਐਸਟ ਹੈ ਪਲੀਜ਼ ਆ ਜਾਓ ਜਲਦੀ ਜਲਦੀ। ਬਸ ਪ੍ਰਾਈਜ਼
ਅੱਛਾ,
ਉਹ ਡਰਾਈਵਰ ਕੋਲੇ ਹਾਰਨ ਮਾਰਦਾ ਹੈਗਾ ਪ੍ਰੋਡਕਟ ਆਪਣਾ।
ਔਨ ਹੋਣਾ ਤੇ ਉਹਦੇ ਵਿੱਚੋਂ ਲੱਕੀ ਡਰਾ ਨਿਕਲੇਗਾ।
ਠੀਕ ਆ,
ਲੱਕੀ ਡਰਾ ਦੇ ਵਿੱਚ
ਹਾਂ ਬਾਈ ਜੀ,
ਠੀਕ ਆ।
ਤੁਸੀਂ ਜਿੱਤ ਸਕਦੇ ਹੋ ਰੋਟਾਵੇਟਰ ਮਸ਼ੀਨ, ਤੁਸੀਂ ਜਿੱਤ ਸਕਦੇ ਹੋ।
ਤੇ
ਇੱਧਰ ਆ ਗਈ ਦਸ਼ਮੇਸ਼ 9100, ਆ ਜਾ।
ਹਾਂਜੀ
ਇਨਾਮ ਹੋਣਗੇ ਜਿਹੜੇ ਅੱਜ ਇੱਥੋਂ ਅਨਾਉਂਸ ਕੀਤੇ ਜਾਣੇ ਆ, ਇਹ ਇਨਾਮ ਤੁਹਾਡੇ ਹੋਣ ਵਾਲੇ ਆ।
ਹਾਂਜੀ ਹਾਂ
ਤੇ ਜਿੰਨੇ ਵੀ ਕਿਸਾਨ ਵੀਰ ਸਾਹਮਣੇ ਖੜੇ ਨੇ, ਇੱਥੇ ਪਹੁੰਚੇ ਆ,
ਇਹ ਵੀ ਸਿਰਾ ਹੀ ਲਾਉਣੇ ਆ ਬਾਈ। ਹਾਂ
ਹਾਂ ਬਾਈ, ਬਹੁਤ ਵਧੀਆ ਮਸ਼ੀਨ
ਤੁਹਾਡਾ ਨਿੱਘਾ ਜੀ ਆਇਆਂ। ਬਸ
ਹਾਂ
ਬਣਾਉਂਦੇ ਨੇ ਬਾਈ। ਹਾਂ, ਪਿਛਲੇ ਸਾਲ ਵੀ ਆਪਾਂ ਇੱਥੇ ਮੇਲੇ ਤੇ ਦੇਖੀ ਸੀ ਮਸ਼ੀਨ,
ਕੁਛ ਹੀ ਦੇਰੀ ਹੈ ਤੇ ਆਪਾਂ ਉਹ ਇਨਾਮ ਕੱਢਣ ਵਾਲੇ ਆ।
ਹਾਂ
ਬਹੁਤ
ਤੁਸੀਂ ਜਿੱਤ ਸਕਦੇ ਹੋ,
ਹਾਂ,
ਵਧੀਆ ਮਸ਼ੀਨ ਬਣਾਈ ਆ ਬਾਈਆਂ ਨੇ।
ਤੁਸੀਂ ਵਿਨਰ ਹੋ ਸਕਦੇ ਹੋ।
ਧੂੜ ਕੱਢੀ ਪਈ ਆ।
ਹਾਂ, ਆ ਬੈਕ ਸਾਈਡ ਤੋਂ ਵੀ ਬਹੁਤ ਵਧੀਆ
ਲੈ ਲਈਏ।
ਤੁਸੀਂ ਕਿਸਾਨ ਹੋ ਜਾਂ
ਹੋਰ ਬਾਈ ਠੀਕ
ਬਣਾਈ ਆ ਮਸ਼ੀਨ।
ਖਰੀਦੇ ਹੋ, ਕਿਸਾਨ ਵੀਰਾਂ ਦੇ ਲਈ ਇਹ ਇਨਾਮ ਨੇ।
ਠਾਕ ਹੋ? ਠੀਕ ਹੈ, ਲੈ ਲਈਏ। ਹਾਂ ਹਾਂ, ਵਧੀਆ, ਲੈ ਲਓ।
ਅਗਰ ਤੁਸੀਂ ਕਿਸਾਨ ਨਹੀਂ ਹੋ ਤਾਂ ਇਹ ਇਨਾਮ ਤੁਹਾਡੇ ਨਹੀਂ ਹੋ ਸਕਦੇ।
ਕੀ ਹਾਲ ਆ ਬਾਈ?
ਸਾਰੀਆਂ ਵਧੀਆ ਹੀ ਆ ਵੀਰੇ, ਲੋਹਾ ਸਾਰੇ ਇੱਕੋ ਲਾਉਂਦੇ ਆ। ਮੱਕੀ ਵਾਲਾ ਕਟਰ ਆ ਗਿਆ, ਧੂੜ ਕੱਢੀ ਪਈ ਆ ਅਮਰਜੀਤ ਬਾਈ ਨੇ ਵੀ।
ਹਾਂਜੀ, ਮੱਕੀ ਵਾਲੇ ਕਾਟਰ ਤੁਸੀਂ ਨੇ ਵੀ ਚਲਾਏ ਨੇ, ਵਧੀਆ ਕਾਟਰ ਚੱਲਦੇ ਨੇ ਇਹਨਾਂ ਦੇ।
ਵਧੀਆ ਵਧੀਆ, ਬਹੁਤ ਵਧੀਆ ਵਧੀਆ ਸਰ, ਚੱਲਣਾ ਚਾਹੀਦਾ। ਆਓ ਜੀ ਮਹਾਰਾਜ, ਦਸ਼ਮੇਸ਼ 9100 ਭਰਾ ਸਾਡਾ,
ਬਾਈ ਸਤਿ ਸ਼੍ਰੀ ਅਕਾਲ, ਕੀ
ਸਤਿ ਸ਼੍ਰੀ ਅਕਾਲ।
ਪਛਾਣ ਲਿਆ ਜੀ?
ਹਾਲ ਨੇ? ਲੈ
ਹਾਂਜੀ, ਬਾਈ ਮਿਲ ਕੇ ਗਿਆ ਪਹਿਲਾਂ ਮੈਂ।
ਹੈਂ?
ਮਿਲ ਗਏ।
ਮੈਂ ਦੱਸਿਆ ਮੈਂ ਬਾਈ ਨੂੰ ਮਿਲ।
ਕਹਿੰਦਾ ਬਾਈ, ਕਹਿੰਦਾ ਬਹੁਤ ਵਧੀਆ ਮੈਨੂੰ ਰਿਸਪੌਂਸ ਮਿਲਿਆ ਪਿੱਛੇ ਆਪਾਂ ਇਹਦੀ ਲਾਈ ਤੇ ਇੱਥੇ।
ਉਹੀ ਜਿਹੜੇ ਟੈਂਕ 'ਚ ਦਾਣੇ ਵਾਲੇ ਸੀਗੇ ਨਾ।
ਹਾਂਜੀ
ਹਾਂ, ਕਹਿੰਦਾ ਸੁਪਰ ਸੀਟਰ ਤੇ ਵੀ ਲਾਉਣ ਲੱਗ ਗਿਆ ਹੁਣ ਮੈਂ ਦਾਣੇ, ਮਤਲਬ ਜਿਹੜੇ ਟੈਂਕ ਖਾਲੀ ਹੋ ਜਾਂਦੀ ਆ ਟੈਂਕੀ, ਉਹ ਵੀ ਲਾਉਣ ਲੱਗ ਗਿਆ।
ਅੱਛਾ, ਵੀ ਅਲਾਰਮ ਵੱਜਣ ਲੱਗ।
ਹਾਂ, ਅਲਾਰਮ ਵੱਜਣ।
ਹਾਂ, ਵੀ ਅਲਾਰਮ ਵੱਜਦਾ ਵੀ, ਕਹਿੰਦਾ ਇੱਕ ਕਿੱਲੇ ਤੋਂ ਪਹਿਲਾਂ ਪਤਾ ਲੱਗੂਗਾ ਵੀ।
ਚੱਲ ਵਧੀਆ ਗੱਲ ਆ।
ਹੋਰ ਸੁਣਾਓ ਜੀ, ਕਿਵੇਂ ਆ?
ਬਸ ਠੀਕ ਆ NINDER, ਠੀਕ ਆ।
ਚੜ੍ਹਦੀ ਕਲਾ 'ਚ ਮੇਲਾ ਪੂਰਾ?
ਹਾਂਜੀ ਹਾਂਜੀ, ਵਧੀਆ ਵੀਰੇ, ਵਧੀਆ, ਕਿਰਪਾ।
ਠੀਕ ਹੈ ਜੀ। ਇਹਦੇ ਵਿੱਚ ਵੀਰੇ ਹੁਣ ਕਰਿਆ ਵੀ ਸੁਧਾਰ ਕੋਈ ਹੁਣ ਹੋਰ?
ਇਹਦੇ ਵਿੱਚ ਵੈਸੇ ਪਹਿਲਾਂ ਹੀ ਇਹ ਐਡਵਾਂਸ ਆ ਥੋੜ੍ਹੀ ਜਿਹੀ ਬਾਕੀਆਂ ਮਸ਼ੀਨਾਂ ਨਾਲੋਂ, ਸਾਰੀਆਂ ਨਾਲੋਂ। ਸੁਧਾਰ ਕਰਨ ਵਾਲੀ ਜੇ ਤੁਹਾਨੂੰ ਲੱਗਦੀ ਆ ਕੋਈ, ਸਾਨੂੰ ਦਿਓ ਸੁਝਾਅ।
ਅੱਛਾ ਜੀ, ਆਜੋ ਮਾੜਾ ਜਿਹਾ ਪਾਈਏ ਚਾਨਣਾ ਫਿਰ ਮਾੜਾ ਜਿਹਾ।
ਹਾਂਜੀ ਹਾਂਜੀ।
ਜਿਹੜਾ ਆਪਣੇ ਮੱਕੀ ਆ, ਇਹ ਮੱਕੀ ਵਾਲਾ ਕਟਰ ਆ ਵੀਰੇ, ਐਤਕੀ ਪਿਛਲੇ ਸਾਲ ਆਪਣਾ ਚੱਲਣ ਤੇ ਕਿਵੇਂ ਵਧੀਆ ਚੱਲਿਆ?
ਹਾਂਜੀ ਹਾਂਜੀ ਵੀਰੇ, ਮੱਕੀ ਵਾਲਾ ਕਟਰ ਟੌਪ ਤੇ ਆ ਜੀ ਪੂਰਾ।
ਅੱਛਾ ਜੀ, ਮੈਨੂੰ ਤਾਂ ਇਹ ਖਬਰ ਮਿਲੀ ਆ ਵੀ ਵਿਦੇਸ਼ਾਂ 'ਚ ਵੀ ਜਾਣ ਲੱਗ ਗਿਆ, ਬਾਹਰ ਵੀ।
ਹਾਂਜੀ ਹਾਂ। ਹਾਂਜੀ, ਆਪਣਾ ਕਾਫੀ ਕੰਟਰੀਆਂ 'ਚ ਆਪਾਂ ਐਕਸਪੋਰਟ ਕਰਦੇ ਹਾਂ ਜੀ।
ਅੱਛਾ ਜੀ, ਕਿਹੜੀ ਕਿਹੜੀ ਕੰਟਰੀ ਜਾਂਦਾ ਵੀਰੇ?
ਹਾਂਜੀ ਹਾਂਜੀ। ਇਹ ਅਫਰੀਕਾ, ਯੂਰਪ ਤੇ ਅਰਬ ਕੰਟਰੀਜ਼ ਦੇ ਵਿੱਚ ਵੀ ਆਪਣਾ।
ਅੱਛਾ ਜੀ, ਠੀਕ ਹੈ ਜੀ। ਹੋਰ ਅੱਛਾ, ਬਾਹਰ ਵੀ ਮਸ਼ੀਨ ਵੀ ਜਾਂਦੀ ਨਾਲੇ ਸੈੱਟ ਹੀ ਜਾਂਦਾ?
ਹਾਂਜੀ, ਮਸ਼ੀਨ ਨਾਲ ਹੀ ਜਾਂਦਾ। ਕਈ ਕੰਟਰੀਆਂ 'ਚ ਇਕੱਲੀ ਕਣਕ ਦਾ ਕੰਮ ਹੀ ਆ।
ਕੀ ਹਾਲ ਆ ਵੀਰੇ?
ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਵੀਰੇ?
ਠੀਕ ਹੈ ਜੀ, ਠੀਕ ਹੈ ਜੀ।
ਹੋਰ ਠੀਕ ਠਾਕ ਆ? ਬਹੁਤ ਵਧੀਆ ਬਲੌਗ ਦੇਖਦੇ ਆ ਤੁਹਾਡੇ, ਪਤਾ ਲੱਗਦਾ ਵੀ ਬਾਹਰਲੀਆਂ ਸਟੇਟਾਂ 'ਚ ਕੀ ਕੁਛ ਆ।
ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ।
ਹਾਂ
ਜੋੜੀ ਰੱਖਦਾ ਕਿਸਾਨਾਂ ਨੂੰ, ਸਭ ਨੂੰ ਦਿਖਾਈ ਜਾਂਦਾ
ਹਾਂ ਹਾਂ, ਨਹੀਂ ਪਤਾ ਲੱਗਦਾ।
ਹਾਂ ਜੀ ਹਾਂ।
ਨਿਬੜ ਗਿਆ ਮਸ਼ੀਨ ਵਾਲਾ ਰੌਲਾ ਜਿਹਾ ਕਰੀ ਜਾ ਰਹੇ ਸੀ ਤੁਸੀਂ।
ਘਰੇ ਬੈਠਾ।
ਨਹੀਂ, ਉਹ ਤਾਂ ਬਾਈ ਤੁਹਾਨੂੰ ਪਤਾ ਹੀ ਹੈ ਜੀ।
ਚੱਠਾ ਸਾਹਿਬ, ਕੀ ਹਾਲ ਨੇ?
ਹਾਂ ਚਲੋ
ਹਾਂ
ਵਧੀਆ ਵਧੀਆ।
ਕੋਈ ਗੱਲ ਬਹੁਤ ਵਧੀਆ।
ਜੀ ਹਾਂ, ਹੋਰ ਠੀਕ ਠਾਕ ਜੀ? ਸ਼ੁਕਰੀਆ ਜੀ।
ਹੂੰ।
ਬਾਕੀ ਕੈਬਨ ਲਾਇਆ ਹੋਇਆ ਅਮਰਜੀਤ ਬਾਈ ਉਹਨਾਂ ਨੇ, ਮੇਲੇ ਦਾ ਖਿੱਚਦਾ ਕੇਂਦਰੇ ਜਣੀ ਮੂਹਰੇ ਹੈਂ।
ਹਾਂ, ਆਪਣੀ ਮਸ਼ੀਨ ਹੈ।
ਹਾਂ, ਆ ਜਾ ਦੀ। ਵਧੀਆ ਜੀ, ਵਧੀਆ ਬਾਈ ਜੀ, ਹੋਰ ਸੁਣਾਓ ਜੀ?
ਕੀ ਹਾਲ ਆ ਬਾਈ NINDER ਬਾਈ?
ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਜੀ।
ਠੀਕ ਹੋ ਗੁਰਪ੍ਰੀਤ?
ਆਪਾਂ ਦੂਜੀ ਵਾਰ ਮਿਲਾ ਦੇਗਾ ਅਮਰਜੀਤ ਬਾਈ ਨੇ।
ਹੋਰ ਵੀਰੇ? ਹਾਂ ਜੀ ਹਾਂ,
ਹਾਂ, ਝੋਟਾ ਇਹਦਾ ਝੋਟਾ ਹੈ।
ਹੋਰ ਜੀ ਚੱਠਾ ਸਾਹਿਬ, ਕੀ ਹਾਲ ਆ ਜੀ?
ਝੋਟਾ ਹੀ ਹੈ ਇਹ,
ਹਾਂ,
ਜਮਦੂਤ ਦਾ
ਕੀ ਹਾਲ ਆ ਵੀਰੇ?
ਇਹ ਜਮਦੂਤ ਦਾ।
ਝੋਟਾ ਹੈ।
ਅੱਛਾ,
ਨਹੀਂ, ਅਸੀਂ ਤਾਂ ਤੁਹਾਡੇ ਭਾਈਆਂ ਵਰਗੇ ਆ।
ਨਹੀਂ,
ਨਹੀਂ ਨਹੀਂ, ਘੈਂਟ ਬੰਦਾ।
ਠੀਕ ਆ ਵੀਰੇ, ਠੀਕ ਆ,
ਹੋਰ ਠੀਕ ਹੋ?
ਫਿਰ ਤੇਰਾ ਸੈੱਟ ਦੇਖਣ ਆਉਣਾ ਯਾਰ ਇੱਕ ਦਿਨ ਹਨਾ।
ਵਧੀਆ। ਚਾਹ ਪੀ ਕੇ। ਹਾਂ ਹਾਂ,
ਹੈ
ਜਦੋਂ ਤੁਸੀਂ ਕਿਰਪਾ ਕਰੋਗੇ ਫੇਰ ਹੀ ਹੋਣਾ ਉਹਦਾ।
ਨਾ ਆਉਂਗਾ ਯਾਰ, ਗੱਲ ਹੈ ਕੋਈ ਹੋਰ ਯਾਰ। ਕਹਿੰਦਾ ਆ ਕੇ ਜਾਈ। ਇਹਦਾ ਲਾਂਭਾ ਯਾਰ ਸਰਦਾਰ 6 ਮਹੀਨਿਆਂ ਦਾ।
ਅੱਛਾ ਜੀ।
ਹੂੰ।
ਹੋਰ ਦੋ ਦੋ ਵਾਰੀ ਫੋਨ ਕਰਿਆ ਬਾਈ ਨੇ।
ਇਹਨਾਂ ਨੂੰ ਐਕਸਪੀਰੀਅੰਸ ਆ, ਹੈਂ, ਆਪਾਂ ਨੂੰ ਰਾਏ ਹੀ ਦੇਣਗੇ ਕੋਈ।
ਨਹੀਂ ਚਲੋ ਕੋਈ ਗੱਲ ਨਹੀਂ, ਛੋਟਾ ਭਾਈ ਆ ਆਪਣਾ, ਘੈਂਟ ਬੰਦਾ ਇਹ।
ਹਾਂ ਜੀ ਹਾਂ, ਇਹਦਾ
ਉਹ ਕਿੱਥੇ ਆ ਤੂੰ ਓਏ? ਆ ਇਹਨੂੰ ਮੁੱਛਾਂ ਦੀ ਵੀਡੀਓ ਬਣਾਉਣੀ ਆ ਤਾਂ ਬਣਾਈ ਕਰਾ, ਬਣਾਈ ਕਰਾ, ਆ ਜਾ ਆ ਜਾ ਕਰ, ਬਣਾ ਦੇ ਕਰਾ, ਪਾ ਦੇ NINDER ਆਪਦੇ ਪੇਜ ਤੇ।
ਆ ਜਾ, ਆ ਜਾ ਵੀਰੇ, ਆ ਜਾ। ਕਿਆ ਖਾਸੀਅਤ ਹੈ ਕੋਈ ਮੁੱਛਾਂ 'ਚ ਬਾਈ?
ਹੈ ਦੇਖ ਤਾਂ ਲੈ ਤੂੰ।
ਵਾਕਈ ਬਟਾ ਦੇ ਲਾ ਤੂੰ
ਮੁੰਡੇ 'ਚ ਸਾਰੀ ਖਾਸੀਅਤ ਹੈ,
ਹਾਂ,
ਹੈਂ।
ਮੁੰਡੇ 'ਚ ਖਾਸੀਅਤ ਹੈ ਪੂਰੀ।
ਗੁਣਾਂ ਦੀ ਗੁਥਲੀ ਆ।
ਤੈਨੂੰ ਦਿਖਦਾ ਨਹੀਂ ਉੱਪਰ ਦੀ ਗਿੱਲ ਹੈ, ਗਿੱਲ
ਹਾਂ, ਗਿੱਲ
ਹਾਂ
ਗਿੱਲ।
ਗਿੱਲ ਸਾਡੇ ਕੋਲ ਵੀ ਇੱਕ।
ਹਾਂ, ਮੁੱਛਾਂ ਗਿੱਲ ਵੀ ਹੁਣ ਪੂਰੀਆਂ ਕੁੰਡੀਆਂ ਰੱਖਦਾ।
ਹਾਂ,
ਹੂੰ।
ਨਹੀਂ, ਵਧੀਆ ਇੰਜੋਏ ਕਰਦਾ ਆ।
ਇਹਦੀ ਪਾ ਦੀ ਹੁਣ।
ਆ ਜਾ ਭਾਈ, ਉਹ ਤਾਂ ਬਣ ਰਹੀ ਆ ਉੱਕਰ ਮੈਂ ਪਿੰਡ ਆ ਜਾ ਵੀਰ, ਇਹਦੇ ਵੀ ਕਰਾਂਗੇ ਆਪਾਂ ਆਪਣੇ ਸਾਡੇ ਹਿਸਾਬ।
ਉਹਦੇ ਬਣਦੀ ਵੀਰੇ। ਨਾ ਕੋਈ ਗੱਲ ਨਹੀਂ ਵੀਰੇ, ਕੋਈ ਚੱਕਰ ਨਹੀਂ ਹੈ।
ਨਹੀਂ ਕੋਈ ਚੱਕਰ ਨਹੀਂ ਹੈਗਾ, ਉਹ ਤਾਂ ਅਮਰਜੀਤ ਬਾਈ ਨੇ ਆਪੇ ਭੇਜ ਦੇਣੇ ਨੇ ਕਿਤੇ, ਉਹਦਾ ਕਹਿਣ ਦੀ ਲੋੜ ਨਹੀਂ ਹੈਗੀ।
ਅੱਗੇ ਅਮਰਜੀਤ ਮਸ਼ੀਨਾਂ ਦਾ ਨਾ ਵੀਡੀਓ ਨਾਲ ਭੇਜਦਾ ਹੈ।
ਹਾਂ, ਬਸ ਠੀਕ
ਹੋਰ ਸੁਣਾ ਵੀਰੇ।
ਇਹ ਤਾਂ ਉਦੋਂ ਕਹਿੰਦਾ ਸੀ, ਮੈਂ ਤਾਂ ਇਹਦੇ ਮੂਹਰੇ ਹੱਥ ਬੰਨੇ ਤੇ, ਕਹਿੰਦਾ ਤੂੰ
ਆ NINDER, ਵਧੀਆ। ਹਾਂ
ਹੁਣ ਭੇਜ ਦੂ ਵੀਰੇ ਵਿਹਲੇ ਟਾਈਮ।
ਐ ਕਰ, ਕਹਿੰਦਾ ਪੱਗ ਬੰਨ ਕੇ ਰੱਖ, ਕਹਿੰਦਾ ਕੁਰਸੀ 'ਚ ਹੀ ਰੱਖ। ਮੈਂ ਕਿਹਾ ਨਹੀਂ ਯਾਰ, ਮੈਂ ਤਾਂ ਬੋਲਿਆ ਨਹੀਂ ਜਾਣਾ।
ਹਾਂ,
ਬੋਲਾਂਗੇ ਅਸੀਂ ਮੈਂ ਗੁਰਪ੍ਰੀਤ, ਤੂੰ ਬੈਠਾ ਰਹੇਗਾ ਬਸ।
ਨਹੀਂ, ਅਮਰਜੀਤ ਤੇ ਬੋਲ ਪਊਗਾ,
ਮੈਂ ਆ ਜਾਊਂਗਾ। ਹੋਰ ਦੱਸੋ?
ਇਹਦਾ ਐਕਸਪੀਰੀਅੰਸ ਤਕੜਾ।
ਹਾਂ ਜੀ ਹਾਂ,
ਹੋਰ ਬਾਈ ਜੀ?
ਵਧੀਆ ਵੀਰੇ, ਕਿਰਪਾ ਹੈ ਮਾਲਕ ਦੀ।
ਚਲੋ।
ਹਾਂ।
ਬੈਠੋ, ਚਾਹ ਪੀਓ।
ਅਮਰਜੀਤ ਘੈਂਟ ਬੰਦਾ। ਬਸ ਅਸੀਂ ਪੀ ਕੇ ਆਏ ਚਾਹ, ਉਹਦੇ ਅਮਨਦੀਪ ਕੋਲੇ ਪੀ ਕੇ ਆਇਆ, ਅਮਨਦੀਪ ਕੋਲੇ ਪੀ ਕੇ ਆਇਆ ਤੇ ਹੁਣ ਦੇਖ ਲਈਏ।
ਉਹ ਬਹਿ ਜਾਓ, ਘੁੱਟ ਘੁੱਟ ਪਾਣੀ ਪੀ ਲਓ। ਹੂੰ ਹੂੰ। ਅੱਜ ਲਾਸਟ ਦਿਨ ਹੀ ਆਏ ਹੋ ਹੈ?
ਹੂੰ ਹੂੰ।
ਚਲੋ।
ਬਸ ਲਾਗੇ ਸਟਾਲਾਂ ਇਕੱਠੀਆਂ ਹੋਣ ਲੱਗ ਗਈਆਂ ਅੰਦਰ ਨੂੰ।
ਹਾਂਜੀ ਹਾਂਜੀ, ਬਸ ਨਿਬੜਿਆ ਜੀ ਕੰਮ।
ਉਹ ਪਿਛਲੇ ਸਾਲ ਸੌਂਕਾ ਸੁਨੇਹਾ ਮੇਲਾ ਉਹ ਹੋ ਗਿਆ ਸੀਗਾ, ਐਤਕੀ ਹੁਣ ਲੇਟ ਤੱਕ ਹੈਗਾ।
ਡੋਮੈਸਟਿਕ ਪਲਾਂਟਰ ਬਣਾਤਾ,
ਪਿਛਲੇ ਸਾਲ ਉਹ ਵੀ ਸੀਗੀ, ਧੁੰਦ ਵੱਧ ਸੀਗੀ।
ਹਾਂਜੀ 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 ਹਾਂਜੀ।
ਡੋਮੈਸਟਿਕ ਪਲਾਂਟ। ਚਲੋ ਠੀਕ ਆ।
ਠੀਕ ਹੈ, ਠੀਕ ਹੈ ਜੀ।
ਆਜੋ ਜੀ, ਆਜੋ ਬਾਈ ਜੀ। ਵਿੱਚ ਤੁਹਾਨੂੰ ਪਤਾ ਹੀ ਆ ਵੀਰੇ ਹਨਾ ਵੀ ਜ਼ਿਮੀਂਦਾਰ ਭਰਾ ਜਿਹੜੇ ਜੁੜੇ ਹੋਏ ਆ, ਫਿਰ ਉਹਨਾਂ ਨੂੰ ਬਾਈ ਮੌਕਾ ਦੇਣਾ ਪੈਂਦਾ ਹੈ ਕਿ ਨਹੀਂ?
ਹਾਂਜੀ ਹਾਂ, ਨਾ ਉਹਨਾਂ ਨਾਲ ਹੀ ਆ ਬਾਈ ਆਪਾਂ।
ਉਹਨਾਂ ਨਾਲੇ ਬਾਈ ਆ ਸਾਰਾ ਕੁਛ। ਅੱਛਾ ਬਾਈ ਜੀ, ਫਿਰ ਆਪਣੇ ਪਿਛਲੇ ਸਾਲ ਨਾਲੋਂ ਕੋਈ ਫਰਕ ਪਾਇਆ ਇਹਦੇ ਵਿੱਚ ਕਟਰ 'ਚ ਕਿ ਨਹੀਂ?
ਨਹੀਂ, ਕਟਰ ਲੇਟੈਸਟ ਡਿਜ਼ਾਈਨ ਆ ਜੀ ਇਹ।
ਅੱਛਾ, ਇਹ ਲੇਟੈਸਟ ਡਿਜ਼ਾਈਨ ਆਪਣਾ ਜੀ।
ਹਾਂ, ਆਪਾਂ ਜਿਹੜਾ, ਹਾਂ, ਆਪਾਂ ਜਿੰਨੀਆਂ ਵੀ ਸੋਧਾਂ ਸੀ ਸਾਰੀਆਂ ਕਰਕੇ।
ਆਹ ਮੈਨੂੰ ਥੋੜਾ ਜਿਹਾ ਲੱਗਿਆ ਵੀ ਚੌੜਾ ਜਿਹਾ ਕਰਤਾ।
ਨਹੀਂ ਜੀ ਨਹੀਂ, ਸੇਮ ਹੀ ਹੈਗਾ।
ਅੱਛਾ ਜੀ,
ਹਾਂ, ਇਹ ਆਪਾਂ ਲਾਸਟ ਈਅਰ ਚੇਂਜ ਕਰਤਾ ਸੀਗਾ।
ਠੀਕ ਹੈ ਜੀ,
ਇਹ ਚੱਠਾ ਸਾਹਿਬ ਉਹਨਾਂ ਨੂੰ ਪਹਿਲਾਂ ਹੀ ਮਾਡਲ ਇਹ ਇਹਨਾਂ ਨੂੰ ਹੀ ਦਿੱਤੇ ਸੀ ਆਪਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਆ ਜਾਓ ਬਾਈ, ਤੁਹਾਨੂੰ ਮਸ਼ੀਨ ਵੀ ਦਿਖਾ ਦਈਏ ਦਸ਼ਮੇਸ਼ 9100। ਕਈ ਮੇਰੇ ਵੀਰ ਕਹਿੰਦੇ ਬਾਈ ਤੂੰ ਮਸ਼ੀਨ ਦਸ਼ਮੇਸ਼ ਉਦੋਂ ਮੇਲੇ ਦੇ ਵਿੱਚ ਦਿਖਾ ਕੇ ਨਹੀਂ ਆਇਆ, ਉਦੋਂ ਦੂਏ ਦਿਨ ਤੁਸੀਂ ਆਏ ਨਹੀਂ।
ਹਾਂਜੀ। ਹਾਂ ਹਾਂ, ਮੈਨੂੰ ਥੋੜਾ ਕੰਮ ਹੋ ਗਿਆ ਸੀਗਾ ਜੀ।
ਹਾਂ, ਉਦੋਂ ਤੁਸੀਂ ਆਏ ਨਹੀਂ।
ਹਾਂਜੀ।
ਇਹਦੇ ਵਿੱਚ ਮਸ਼ੀਨ ਦੇ ਵਿੱਚ ਵੀਰੇ ਪਾਇਆ ਫਿਰ ਕੋਈ ਫਰਕ?
ਮਸ਼ੀਨ ਮੈਂ ਉਹੀ ਤੁਹਾਨੂੰ ਦੱਸਿਆ ਸੀਗਾ ਜੀ, ਇਹ ਸਾਰੀ ਐਡਵਾਂਸ ਟੈਕਨੋਲੋਜੀ ਨਾਲ ਹੀ ਤਿਆਰ ਕੀਤੀ ਹੋਈ ਹੈਗੀ।
ਜੀ
ਕੋਈ ਇਦਾਂ ਦੀ ਚੀਜ਼ ਹੈ ਨਹੀਂ ਵੀ ਜਿਹਦੇ ਇਹਨੂੰ ਫਰਕ ਪਾਉਣਾ ਪਵੇ।
ਜੀ।
ਇਹਦੇ ਵਿੱਚ ਪਹਿਲਾਂ ਹੀ ਸਾਰੇ ਆਲਰੇਡੀ ਫਰਕ ਪਾ ਕੇ ਹੀ ਆਪਾਂ ਡਿਸਪਲੇ ਮਸ਼ੀਨ ਬਣਾਈ ਹੈ।
ਵੀਰੇ ਜਿਹੜੀ ਆਪਣੀ ਮੰਨ ਲਓ ਇਹ ਡਾਇਨਾਮਿਕ ਮਾਡਲ 'ਚ ਆ ਆਈਡਲ ਆਟੋਮੈਟਿਕ ਲੱਗਦਾ ਸਾਰੀਆਂ ਦੇ ਵਿੱਚ ਇਹ ਸਿਸਟਮ ਯਾਰ ਵਧੀਆ ਹੈ ਨਾ ਵੀ ਬਸ ਚੱਲ ਬਸ ਪਾ ਦਿਓ ਬੈਲਟ, ਮੁੜ ਕੇ ਵੀ ਐਂ ਢਿੱਲੀ ਨਹੀਂ ਹੋਊ ਬੈਲਟ ਹਨਾ, ਬਸ ਸਪਰਿੰਗ ਲੱਗਿਆ
ਨਹੀਂ, ਇਹ ਆਪਣੇ ਸਾਰੀਆਂ ਮਸ਼ੀਨਾਂ 'ਚ ਆਟੋਮੈਟਿਕ ਆਰਡਰ ਆਈਡਲ। ਹਾਂਜੀ ਹਾਂ, ਇਹ ਬਸ ਇੱਕ ਵਾਰ ਬੈਲਟ ਸੈੱਟ ਕਰਕੇ ਲਗਾ ਦਿਓ, ਮੁੜ ਕੇ ਸੀਜ਼ਨ ਭਰ ਬੰਦੇ ਨੂੰ ਦੇਖਣ ਦੀ ਜ਼ਰੂਰਤ ਨਹੀਂ। ਨਹੀਂ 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 ਨਹੀਂ, ਚਾਸੀ ਚੂਸੀ ਆ, ਹਾਂ, ਚਾਸੀ ਸਾਰੀ ਸ਼ੀਟ ਮੈਟਲ ਹੈ ਇਹਦੀ, ਸਾਰੀ ਪਲੇਟ ਬਾਡੀ ਹੈ।
ਬਾਡੀ ਪਲੇਟ 'ਚ ਨਾ, ਜਿਹੜੀ ਕਿ ਪਲੇਟ ਬਾਡੀ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ। ਐਲੀਵੇਟਰ ਆ ਸਾਰਾ ਲੌਕ ਸਿਸਟਮ ਲੱਗਿਆ ਹੋਇਆ ਹੈਗਾ।
ਹਾਂਜੀ ਹਾਂਜੀ।
ਹਾਂਜੀ, ਟਰੇ ਖੋਲੋ, ਨਟ ਖੋਲੋ ਤੇ ਆ ਲੌਕ ਖੋਲ੍ਹਦੇ ਨੇ।
ਅੱਛਾ, ਇਹ ਵੀ ਲੋਕ ਕੇ ਲਾਤੇ ਉਰੇ।
ਹਾਂਜੀ ਹਾਂ।
ਵਾਹ ਜੀ ਵਾਹ। ਹਜੇ ਤੁਸੀਂ ਕਹਿੰਦੇ ਸਾਡੇ ਐਡਵਾਂਸ ਹੈ, ਲੋਕ ਨਵੇਂ ਲਾਏ ਆ ਜੀ।
ਹਾਂਜੀ, ਨਹੀਂ ਆਪਣੇ ਲਾਸਟ ਈਅਰ ਵੀ ਸੀ ਨਿੰਦਰ ਜੀ ਇੱਥੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ, ਬਾਕੀ ਸਟੈਂਡ ਲੱਗੇ ਨੇ ਚਾਰੇ ਪਾਸੇ ਮਸ਼ੀਨ ਨੂੰ ਸਟੈਂਡ ਲੱਗੇ।
ਅੱਛਾ, ਮੰਨ ਲਓ ਘੋੜੀਆਂ ਜਿਵੇਂ ਸੀਜ਼ਨ ਦੇ ਬਾਅਦ ਖੜੀ ਕਰਨੀ ਆ।
ਹਾਂਜੀ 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 ਹਾਂ।
ਵਾਹ ਜੀ ਵਾਹ। ਆ ਵੀ ਆਹ ਲੱਗੀਆਂ ਵੀ ਬਾਹਰ ਸਪੈਸ਼ਲ ਲਾਉਣ ਲੱਗ ਗਏ
ਇਹ ਆਪਾਂ ਬੈਰਿੰਗ ਦੇ ਉੱਪਰ ਲਗਾਉਣੇ ਆ ਜੀ।
ਜੀ, ਬਾਹਰ ਲਾਉਣ ਲਾਓ ਉਹਦੇ।
ਬਾਹਰ ਬੈਰਿੰਗ ਦੇ ਉੱਪਰ ਸ਼ਾਫਟ ਤੇ ਲਗਾ ਦਿੰਦੇ ਹੈਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ, ਧੂੜ ਮਿੱਟੀ ਨਹੀਂ ਪੈਂਦੀ ਹੈਗੀ, ਬੈਰਿੰਗ ਸੀਲ ਨਹੀਂ ਵੱਢੀ ਜਾਂਦੀ।
ਆ ਜਾਓ, ਬਾਕੀ ਤੁਹਾਨੂੰ ਹੋਰ ਵੀ ਦਿਖਾਉਂਦਾ। ਦਸ਼ਮੇਸ਼ ਦੀ ਇਕੱਲੀ ਕੰਬਾਈਨ ਨਹੀਂ, ਨਾਲ ਪਲਾਂਟਰ ਵੀ ਆਇਆ ਹੋਇਆ, ਰੂਟਾਵੀਟਰ ਵੀ ਆਇਆ ਹੋਇਆ, ਉਹਦੇ ਬਾਅਦ ਲੇਜ਼ਰ ਕਰਾਹਾ ਵੀ ਆਇਆ ਹੋਇਆ, ਆਪਣੇ ਰੀਪਰ ਵੀ ਆਇਆ ਹੋਇਆ।
ਹਾਂਜੀ ਹਾਂ ਹਾਂਜੀ। ਲੇਜ਼ਰ ਕਰਾ ਵੀ ਨਿਊ ਟੈਕਨੋਲੋਜੀ ਦੇ ਵਿੱਚ ਆ।
ਅੱਛਾ ਜੀ, ਇਹ ਵੀ ਨਵੇਂ ਮਾਡਲ ਦੇ ਵਿੱਚ ਕਰਤਾ ਜੀ ਤਿਆਰ।
ਹਾਂਜੀ ਹਾਂਜੀ ਹਾਂ, ਇਹਦੇ ਆ ਦੇਖੋ ਸਾਈਡਾਂ ਤੇ ਨਾ ਪੈਕਿੰਗ ਦਿੱਤੀ ਹੋਈ ਆ ਇਹ, ਵੀ ਤੁਸੀਂ ਆ 7 ਫੁੱਟ ਬਣਾਉਣਾ ਜਾਂ 8 ਫੁੱਟ ਬਣਾਉਣਾ ਗਾ।
ਅੱਛਾ, ਮੰਨ ਲਓ ਜਿਵੇਂ ਕਿ ਕਿਸੇ ਵੀਰ ਕੋਲੇ 7 ਫੁੱਟ ਆ, ਉਹਦਾ 8 ਬਣਦਾ, 8 ਫੁੱਟਾ ਲੈਣ ਦਾ ਮਨ ਬਣਦਾ, ਤੇ ਇਹੀ ਹੋ ਜਾਊਗਾ ਆਪਣਾ।
ਹਾਂਜੀ ਹਾਂਜੀ ਹਾਂਜੀ। ਆ ਬਸ 7 ਫੁੱਟ ਨੂੰ ਆ ਪੈਕਿੰਗ ਦਿਓ ਤੁਸੀਂ, 8 ਫੁੱਟ ਬਣ ਜਾਣਾ ਜੀ।
ਅੱਛਾ ਜੀ।
ਹਾਂਜੀ ਹਾਂ।
ਵੀ ਜਿਵੇਂ ਬਾਈ ਮਸ਼ੀਨ ਦੇ ਤੁਹਾਨੂੰ ਮੈਂ ਨਾ ਬਹੁਤ ਮੇਰੀ ਵੀਡੀਓ ਦਸ਼ਮੇਸ਼ ਦੀਆਂ ਪਾਈ ਹੋਈ, ਜਿਵੇਂ ਆਪਾਂ ਕਹਿੰਦੇ ਤੇ ਆਈਡਲਾਂ ਦੀ ਗੱਲ ਕਰਦੇ ਆ ਨਾ, ਵੀ ਆਈਡਲ ਜਿੱਥੇ ਮਰਜ਼ੀ ਦੇ ਇਕੱਠੀ ਕਰਕੇ ਭਾਵੇਂ ਇਹਨੂੰ ਝੋਲੇ 'ਚ ਪਾ ਲਓ, ਉਹ ਸਿਸਟਮ ਇਹ ਲੇਜ਼ਰ ਕਿਰਾਏ ਦਾ ਹੋ ਗਿਆ।
ਹਾਂਜੀ ਹਾਂ।
ਵੀ ਜਿਵੇਂ ਹੁਣ ਜ਼ਿਮੀਂਦਾਰ ਭਰਾ ਆਪਣਾ ਕੋਈ 7 ਫੁੱਟਾ ਚਲਾਉਂਦਾ, ਉਹਨੂੰ 8 ਦੀ ਲੋੜ ਆ ਹਨਾ, ਵੀ ਟਰੈਕਟਰ ਬੜਾ ਯਾਰ ਪਤਾ ਨਹੀਂ ਲੱਗਦਾ ਕਈ ਵਾਰ ਆਪਣੇ ਨੂੰ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਨਾ ਵੀ ਹਰੇਕ ਚੀਜ਼ ਬੜੀ ਦਾ ਹੀ ਜ਼ਮਾਨਾ ਆ ਗਿਆ। ਅੱਛਾ, ਇਹਨੂੰ ਇਹ ਵੀਰੇ ਕਰ ਸਕਦੇ ਹੋ 8 ਫੁੱਟ, 1 ਫੁੱਟ ਦਾ ਫਰਕ ਪੈ ਜਾਂਦਾ ਇਹਦੇ ਨਾਲ ਜੀ।
ਹਾਂਜੀ ਹਾਂ, ਹਾਂਜੀ। ਬਿਲਕੁਲ ਜੀ ਬਿਲਕੁਲ।
ਵਾਹ ਜੀ ਵਾਹ।
ਹੂੰ।
ਵੀ ਦਸ਼ਮੇਸ਼ ਬਾਈ ਵਾਕਈ ਸਹੀ ਗੱਲ ਆ ਵੀ
ਬਾਕੀ ਆ ਹੁੱਕ ਵਗੈਰਾ ਵੀ ਇਹਦੀ ਐਡਜਸਟੇਬਲ ਆ ਗਈ, ਉੱਪਰ ਥੱਲੇ ਜਿੱਥੇ ਮਰਜ਼ੀ ਇਹਦੀ ਸੈਟਿੰਗ ਕਰ ਸਕਦੇ ਹੋ ਤੁਸੀਂ ਟਰੈਕਟਰ ਦੇ ਨਾਲ।
ਜੀ। ਅੱਛਾ, ਮੰਨ ਲਓ ਨਹੀਂ ਅੱਗੇ ਆਪਾਂ ਲੇਜ਼ਰ ਕਰਾ ਪਾਉਣਾ, ਇੱਥੇ ਬੁਸ਼ ਦਿੰਦੇ ਹੁੰਦੇ ਆ ਜਾਂ ਉੱਪਰ ਜਾਂ ਹੇਠਾਂ।
ਹਾਂਜੀ ਹਾਂਜੀ। ਨਹੀਂ, ਉਹਦੇ ਨਾਲ ਕੀ ਹੁੰਦਾ ਵੀ ਟਰੈਕਟਰਾਂ ਦੇ ਨਾ ਕਈ ਵਾਰ ਟਰੈਕਟਰਾਂ ਦੇ ਪਿੱਛੇ ਸਾਊਂਡ ਸਿਸਟਮ ਲੱਗਿਆ ਹੁੰਦਾ, ਡੈਕ ਵਗੈਰਾ ਆਪਣੇ ਲੱਗੇ ਨੇ, ਆਹ ਹੈਂਡਲ ਉੱਥੇ ਲੱਗਦਾ ਹੈਗਾ, ਇਹਨੂੰ ਵੀ ਐਡਜਸਟ ਇੱਥੇ ਐਡਜਸਟਮੈਂਟ ਦਿੱਤੀ ਹੋਈ ਆ।
ਜੀ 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 ਜੀ।
ਫਿਰ ਵੀ ਕੋਈ ਦਿੱਕਤ ਲੱਗਦੀ ਆ, ਹੁੱਕ ਦੀ ਐਡਜਸਟਮੈਂਟ ਕਰ ਸਕਦੇ ਹੋ ਤੁਸੀਂ।
ਆਹ ਕਾਬਲੇ ਪਾਤੇ ਵੀ ਨਟਾਂ ਨਾਲ ਜਿੱਥੇ ਐਡਜਸਟਮੈਂਟ ਸਹੀ ਆਉਂਦਾ ਉੱਥੇ ਕਰ ਲਓ।
ਹਾਂਜੀ ਹਾਂ। ਹਾਂਜੀ। ਆ ਡਿਸਟ੍ਰੀਬਿਊਟਰ ਵੀ ਅੱਗੇ ਆ, ਇਹਦਾ ਕਵਰ ਆ ਗਿਆ ਇੱਥੇ ਸਾਰਾ, ਪਿੱਛੇ ਨਹੀਂ ਹੈਗਾ ਸਿਸਟਮ ਇਹ।
ਠੀਕ ਠੀਕ ਹੈ ਜੀ।
ਹਾਂਜੀ ਹਾਂ।
ਅੱਛਾ, ਡਿਸਟ੍ਰੀਬਿਊਟਰ ਮੂਹਰੇ ਲਿਆਂਦਾ ਸਾਰਾ ਹੀ।
ਹਾਂਜੀ, ਸਾਰੀ ਇਹਦੀ ਜਿੰਨਾ ਵੀ ਬਾਡੀ ਦਾ ਸਟਰਕਚਰ ਆ ਸਾਰਾ ਹੈਵੀ ਡਿਊਟੀ ਬਣਿਆ ਆ।
ਜੀ ਜੀ।
ਪਿੱਛੇ ਵੀ ਜੈਕ ਨੂੰ ਆਪਣਾ ਗੁੱਲੀਆਂ ਵਾਲਾ ਸਿਸਟਮ ਨਹੀਂ ਆ, ਲੌਕ ਸਿਸਟਮ ਲੱਗਿਆ ਜੀ ਆ। ਬਸ ਜੈਕ ਖੋਲੋ, ਲੌਕ ਨਿਕਲ ਆਉਣਾ, ਤੇ ਜਦੋਂ ਬੰਦ ਕਰਨਾ ਕੋਈ ਗੁੱਲੀਆਂ ਨਹੀਂ ਪਾਉਣੀਆਂ, ਸਿੰਗਲ ਬੰਦਾ ਕੰਮ ਆਰਾਮ ਨਾਲ ਕਰੀ ਜਾਂਦਾ ਜੀ।
ਅੱਛਾ, ਮੰਨ ਲਓ ਜੋ ਇੱਕ ਟਰੈਕਟਰ ਤੇ ਜਿਹੜਾ ਡਰਾਈਵਰ ਆ ਬਸ ਉਹੀ 8 ਉੱਪਰ ਜਿੰਨਾ ਮਰਜ਼ੀ ਕਰੀ ਜਾਵੇ।
ਮੈਂ ਕਿਹਾ ਜੀ 2 ਹੀ ਮਿੰਟ ਲੱਗਦੇ ਨੇ ਬਸ ਥੱਲੇ ਉੱਤਰ ਕੇ ਚੇਂਜ ਕਰਨ ਨੂੰ, ਨਹੀਂ ਬੰਦਾ।
ਵਾਹ ਜੀ ਵਾਹ। ਇਹ ਟਾਇਰ ਵੀ ਵੀਰੇ ਸਪੈਸ਼ਲ ਜਿਹੇ ਲੱਗਦੇ ਆ ਨਾ ਜੀ।
ਹਾਂਜੀ ਹਾਂ, ਇਹ ਫਿਰ ਫੀਲਡ ਦੇ ਵਿੱਚ ਚੱਲਣ ਨੂੰ ਸਹੀ ਰਹਿੰਦੇ ਨੇਗੇ, ਮਿੱਟੀ ਨਹੀਂ ਪੱਟ ਕੇ ਪਿੱਛੇ ਮਾਰਦੇ ਗੁੱਡੀਆਂ ਨਾਲ।
ਅੱਛਾ, ਖੇਤ। ਠੀਕ ਹੈ ਜੀ। ਮੰਨ ਲਓ ਜਿਵੇਂ ਆਪਾਂ ਪੱਧਰਾ ਕਰ ਦਿੰਦੇ ਆ, ਲਾਈਨਾਂ ਜਿਹੀਆਂ ਦਿਖਦੀਆਂ ਟਾਇਰਾਂ ਦੀਆਂ ਲੀਹਾਂ, ਉਹ ਨਹੀਂ ਦਿਖਦੀਆਂ ਜੀ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਆ ਨਮੈਟਿਕ ਪਲੰਟਰ।
ਇਹ ਆ ਗਿਆ ਇੱਧਰ ਪਲਾਂਟਰ ਮੱਕੀ ਬੀਜਣ ਵਾਲਾ।
ਹਾਂਜੀ
ਅੱਗੇ ਕਿਆ ਹੁੰਦਾ ਤਾਂ ਆਪਣੇ ਜ਼ਿਮੀਂਦਾਰ ਭਰਾ ਹਨਾ ਬਾਹਰੋਂ ਕਦੇ ਜੀ ਆ ਫਲਾਣੀ ਕੰਪਨੀ ਦਾ ਫਲਾਣੀ ਦਾ, ਪਰ ਹੁਣ ਤੁਹਾਨੂੰ ਇੱਥੇ ਦਸ਼ਮੇਸ਼ ਦਾ ਹੀ ਮਿਲੂਗਾ।
ਹਾਂਜੀ
ਇਹਦਾ ਵੀਰੇ ਸੇਮ ਹੀ ਆ ਪ੍ਰੋਜੈਕਟ ਉਹੀ?
ਹਾਂਜੀ, ਸੇਮ ਆ ਜੀ ਸਾਰਾ।
ਅੱਛਾ ਜੀ।
ਹਾਂ, ਬਾਕੀ ਆਪਾਂ ਪਲਾਂਟਰ ਵਗੈਰਾ ਥੱਲੇ ਸਾਰੇ ਬੈੱਡ ਬਣਨ ਵਾਸਤੇ ਲਗਾ ਕੇ ਹੀ ਦੇਵਾਂਗੇ।
ਅੱਛਾ, ਉਹ ਉਹਨਾਂ ਦੇ ਐਕਸਟਰਾ ਲਾਉਣੇ ਪੈਂਦੇ ਤਾਂ ਆਪਾਂ 40-50 ਹਜ਼ਾਰ ਦੇ ਲਾਉਣੇ ਪੈਂਦੇ ਸੀ ਨਾ ਜੀ।
ਵੀ ਉਹਨਾਂ ਦੇ ਬਾਹਰੋਂ, ਹਾਂਜੀ, ਉਹ ਬਾਹਰ ਤੋਂ ਲੈਣੇ ਪੈਂਦੇ ਨੇ ਆਪਾਂ ਨੂੰ, ਉੱਥੇ ਫਿਰ ਵੇਟਿੰਗ ਲੱਗਦੀ ਆ ਵੀ ਇੰਨਾ ਟਾਈਮ ਲੱਗੂ।
ਅੱਛਾ ਜੀ।
ਇਸ ਕਰਕੇ ਆਪਾਂ ਨਾਲ ਹੀ ਇਹ ਕੰਮ ਰੱਖਿਆ ਜੀ, ਆਪਾਂ ਖੁਦ ਹੀ ਲਗਾ ਕੇ ਦਿਆ ਕਰਾਂਗੇ।
ਹਾਂਜੀ। ਅੱਛਾ, ਨਾਲੇ ਵੀ ਪਲਾਂਟਰ ਤੁਸੀਂ ਲੱਗੇ ਲਗਾਏ ਉਹ ਦਿੰਦੇ ਹੋ,
ਬਸ ਜ਼ਿਮੀਂਦਾਰ ਭਰਾ ਨੇ ਖਰੀਦਿਆ, ਜਾ ਕੇ ਖੇਤ 'ਚ ਚਲਾਤਾ।
ਬਸ ਜਾ ਕੇ ਵੀ ਮੱਕੀ ਕੇਰ ਨਹੀਂ ਆ, ਇਹ ਨਹੀਂ ਹੈਗਾ ਮਿਸਤਰੀ ਕੋ ਭੇਜਣਾ ਪਹਿਲੇ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ।
ਹਾਂ,
ਬਾਕੀ ਸੇਮ ਉਹ ਆਪਣਾ ਸਿਸਟਮ ਉਹੀ ਆ ਹਨਾ, ਮਾਰਕਾ ਦਸ਼ਮੇਸ਼ ਦਾ ਵੀ। ਜਿਵੇਂ ਬੈੱਡਾਂ ਦੇ ਵਿੱਚ ਹਨਾ ਕਈ ਜ਼ਿਮੀਂਦਾਰ ਕਹਿੰਦੇ ਨੇ ਸਫਾਈ ਨਹੀਂ ਆਉਂਦੀ, ਸਾਰਾ ਸਿਸਟਮ ਵੀਰੇ ਦਸ਼ਮੇਸ਼ ਕੰਪਨੀ ਲਾ ਕੇ ਦੇ ਰਹੀ ਆ। ਉਹ ਲੱਗੀਆਂ ਪਲੇਟਾਂ। ਜਿਵੇਂ ਕਈ ਵਾਰੀ ਕਹਿੰਦੇ ਨੇ ਨਾ ਕਿਸੇ ਜ਼ਿਮੀਂਦਾਰ ਕੋਈ ਚੱਕ ਵਹਿਮ ਦੇ ਵਿੱਚ ਹੁੰਦਾ ਵੀ ਯਾਰ ਬੈੱਡ ਸਾਫ਼ ਚਾਹੀਦਾ ਮੈਨੂੰ, ਉਹ ਵੀ ਤੁਹਾਨੂੰ ਕੰਪਨੀ ਲਾ ਕੇ ਦਊਗੀ। ਆ ਦੇਖੋ ਇਧਰ ਪਲੇਟਾਂ ਲੱਗੀਆਂ, ਜਿੰਨੀ ਸਫਾਈ ਦੇਣੀ ਆ ਉਨੀ ਆਪਾਂ ਪਲੇਟ ਉੱਚੀ ਨੀਵੀਂ ਕਰ ਸਕਦੇ ਆ। ਬਾਕੀ ਟਾਇਰ ਪਿੱਛੇ ਰੂਲਾ ਜਿਹੜਾ ਹਨਾ ਸਾਰਾ ਸਿਸਟਮ ਉੱਕਣੇ ਲੱਗਿਆ ਹੋਇਆ ਪੂਰਾ, ਵੀ ਕੋਈ ਵੀ ਆਪਾਂ ਨੂੰ ਹਨਾ ਦਿੱਕਤ ਪਰੇਸ਼ਾਨੀ ਬਾਹਰ ਵਾਲੇ ਜਾਂ ਦਸ਼ਮੇਸ਼ ਵਾਲੇ ਦੇ ਵਿੱਚ ਕੋਈ ਵੀ ਉਹ ਨਹੀਂ ਹੋਊਗਾ। ਐਨ ਪੂਰਾ ਜਿੱਕਣਾ ਉਹਦਾ ਸਿਸਟਮ ਹੁੰਦਾ ਸਾਰਾ ਉੱਕਣੇ ਉਹੀ ਸਿਸਟਮ ਲੱਗਿਆ ਹੋਇਆ। ਇਹਦੀ ਕੀਮਤ ਕਿਆ ਹੈ ਜੀ?
ਇਹਦੀ 6.5 ਲੱਖ ਰੁਪਈਆ ਜੀ।
6.5 ਲੱਖ ਰੁਪਇਆ ਕੀਮਤ। ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਪਲਾਂਟਰ ਪਲੂੰਟਰ ਨਾਲੇ ਸਾਰਾ ਕੁਝ ਲੱਗਿਆ ਹੋਇਆ।
ਹਾਂਜੀ, ਸਾਰਾ ਕੁਝ ਕੰਪਲੀਟ।
ਠੀਕ ਹੈ ਜੀ।
ਹਾਂਜੀ,
ਬਾਕੀ ਆ ਜਾਓ ਤੁਹਾਨੂੰ ਰੀਪਰ ਦਿਖਾਉਂਦੇ ਹੁਣ ਦਸ਼ਮੇਸ਼ ਦਾ।
ਆ ਜਾਓ ਇੱਧਰ।
ਇਹ ਆ ਗਿਆ ਰੀਪਰ।
ਹਾਂਜੀ, ਰੀਪਰ ਵੀ ਮੇਲੇ ਦੀ ਪੂਰੀ ਖਿੱਚ ਦਾ ਕੇਂਦਰ ਹੀ ਹੈ ਜੀ।
ਖਿੱਚ ਦਾ ਕੇਂਦਰ ਤਾਂ ਆਪੇ ਬਣਨਾ ਜੀ, ਇਹਦੇ ਜਿਹੜੇ ਸਿਸਟਮ ਤੁਸੀਂ ਲਾਈ ਫਿਰਦੇ ਹੋ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ।
ਚੱਕਰ ਆ ਜਿਵੇਂ ਆਪਾਂ ਥ੍ਰੈਸ਼ਰ ਦੇ ਚੱਕਰ ਆ ਨਾ, ਕਮੈਨ ਦੇ ਵਿੱਚ ਘਟਾਉਂਦੇ ਵਧਾਉਂਦੇ ਆ, ਉੱਕਣੇ ਇਹਦੇ ਘਟਦੇ ਆ। ਇਹਦੀ ਕੀ ਕੀਮਤ ਹੈ ਜੀ?
ਇਹਦੀ 3,75,000 ਹੈ ਜੀ।
3,75,000।
ਹਾਂਜੀ।
ਠੀਕ ਹੈ ਜੀ। ਬਾਕੀ ਲੋਹਾ ਤਾਂ ਬਾਈ ਤੁਹਾਨੂੰ ਪਤਾ ਹੀ ਲੱਗਦਾ ਨਾ ਲੋਹੇ ਦਾ ਵੀ।
ਇਹਦਾ ਵੀ ਹਾਂਜੀ, ਇਹ ਵੀ ਸਾਰਾ ਪਲੇਟ ਬੋਡੀ 'ਚ ਆ।
ਅੱਛਾ, ਇਹ ਵੀ ਪਲੇਟ ਬਾਡੀ 'ਚ ਕਰਤਾ ਜੀ।
ਹਾਂਜੀ, ਇਹ ਵੀ ਸਾਰਾ ਪਲੇਟ ਬੋਡੀ 'ਚ ਆ।
ਲਓ ਜੀ ਬਾਈ, ਇੱਕ ਸਿੰਗਲ ਪੀਸ
ਇਹ ਸਾਰਾ 5 mm ਦੀ ਸ਼ੀਟ ਦੇ ਵਿੱਚ ਲੱਗਿਆ ਹੋਇਆ, ਕੋਈ ਚੈਨਰ ਵਗੈਰਾ ਨਹੀਂ ਥੱਲੇ।
5 mm ਸੀਟ 'ਚ।
ਹਾਂਜੀ ਹਾਂਜੀ।
ਠੀਕ ਹੈ ਜੀ। ਇੱਧਰ ਲੱਗਿਆ ਹੋਇਆ ਸਿਸਟਮ ਉਹ ਜਿਹੜਾ ਆਪਣੇ ਚੇਂਜਰ ਹੈ ਨਾ, ਚੱਕਰ ਘੱਟ ਵੱਧ ਕਰਨੇ ਆ, ਇਹ ਆਹ ਲੱਗਿਆ ਹੋਇਆ ਉਹ।
ਇਹ ਵੈਰੀਏਬਲ ਪੁਲੀਆਂ ਦੇ ਵਿੱਚ ਹੈ ਜੀ। ਗੇਅਰ ਇਹਦਾ ਸਾਰਾ ਤੇਲ 'ਚ ਆ, ਕੋਈ ਕ੍ਰੋਸ ਸਿਸਟਮ ਨਹੀਂ ਹੈਗਾ ਇਹਨੂੰ।
ਜਿਵੇਂ ਹੁਣ ਅੱਗੇ ਜੀ, ਜਿਵੇਂ ਆਪਾਂ ਨੂੰ ਅੱਗੇ ਪੁਲੀਆਂ ਟਰੈਕਟਰ ਕੋਈ ਟਰੈਕਟਰ ਦੇ ਗੇੜੇ ਤੇ ਬਣਦੇ ਪੁਲੀਆਂ ਘੱਟ ਵੱਧ, ਉਹ ਇਹ ਉਹ ਕੰਮ ਇਹ ਕਰਦਾ
ਹਾਂਜੀ, ਕੋਈ ਹਾਂਜੀ ਹਾਂ, ਇਹਦੇ ਨਾਲ ਤੁਹਾਡਾ ਜਿੱਥੇ ਟਰੈਕਟਰ ਸਹੀ ਚੱਲਦਾ ਉਨੇ ਗੇੜੇ ਹੋ ਜਾਂਦੇ ਨੇਗੇ।
ਜੀ।
ਪੁਲੀ ਦਾ ਫਿਰ ਵੀ ਅੰਤਰ ਪੈ ਜਾਊ ਥੋੜ੍ਹਾ ਬਹੁਤਾ ਵੀ ਇਹ ਹਾਂ ਅੱਧਾ ਇੰਚ ਵੱਡੀ ਹੋ ਜੇ, ਇਹਨੇ ਉਹਦੇ ਅੱਧੇ ਚੋਂ ਵੀ ਅੱਧੇ ਜਿੰਨੇ ਵਧਾ ਦੇਣੇ ਨੇਗੇ।
ਆ ਪੈ ਜਾਂਦਾ ਜੀ। ਹਾਂ, ਕਈ ਵਾਰ ਅੱਧੇ ਇੰਚ ਦੀ ਛੋਟੀ ਆ ਗਈ ਵੀ, ਜਿਹੜਾ ਮਰਜ਼ੀ ਟਰੈਕਟਰ ਪਾ ਲਓ, ਬਸ ਉਹ ਇੱਥੇ ਚੱਕਰ ਸੈੱਟ ਕਰ ਲਓ, ਕੋਈ ਪੁਲੀ ਨਹੀਂ ਚੇਂਜ ਕਰਨੀ।
ਬਾਕੀ ਹਾਂਜੀ ਹਾਂ, ਬਾਕੀ ਦੁਪਹਿਰੇ ਤੁਹਾਡੇ ਕੋਲ ਤੁਸੀਂ ਜ਼ਿਆਦਾ ਸੁੱਕ ਜਾਂਦਾ, ਘੱਟ ਰੇਸ 'ਤੇ ਟਰੈਕਟਰ ਚਲਾਉਣਾ, ਇਹਦੇ ਚੱਕਰ ਵਧਾ ਦਿਓ ਤੁਸੀਂ ਮਸ਼ੀਨ ਦੇ।
ਹਾਂ ਵੀ ਘੱਟ ਤੇ ਵੀ ਥੋੜੀ ਬਰੀਕ ਹੋਣ ਲੱਗ ਜਾਣੀ, ਟਰੈਕਟਰ ਸਲੋ ਰੇਸ ਫਿਰ।
ਹਾਂਜੀ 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 ਹਾਂ।
ਵਾਹ ਜੀ ਵਾਹ।
ਸਾਈਡ ਬੂਮ ਵੀ ਇਹਦਾ ਸਾਈਡ 'ਤੇ ਆ, ਥੱਲੇ ਖੜਾ ਹੀ ਬੰਦਾ ਉੱਥੇ ਰੱਖ ਸਕਦਾ, ਉੱਪਰ ਚੜ੍ਹਨ ਦੀ ਜ਼ਰੂਰਤ ਨਹੀਂ ਹੈਗੀ।
ਅੱਛਾ, ਮੰਨ ਲਓ ਆਪਣੇ
ਟਰਾਲੀ 'ਚ ਜਦੋਂ ਆਪਾਂ ਲਗਾਉਣਾ ਨਾ ਜਾਂ ਟਰਾਲੀ 'ਚ ਉਤਾਰਨਾ, ਨੀਚੇ ਖੜ੍ਹ ਕੇ ਹੀ ਬੰਦਾ।
ਜੀ ਨਹੀਂ ਉੱਤੇ ਚੜ੍ਹਨਾ ਪੈਂਦਾ। ਹਾਂ, ਇੱਥੇ ਚੜ੍ਹ ਕੇ ਚੱਕ ਕੇ ਫੇਰ।
ਉੱਤੇ ਚੜ੍ਹਨ ਵੇਲੇ ਕਈ ਵਾਰ ਪੈਰ ਸਲਿੱਪ ਹੋ ਜੇ, ਸੱਟ ਵਗੈਰਾ ਲੱਗਦੀ ਹੈ ਨਾ ਬੰਦੇ ਤੇ।
ਹਾਂ ਜੀ ਹਾਂ। ਬਾਕੀ ਆ ਸੈਂਸਰ ਲਾ ਕੇ ਦਿੰਦੇ ਹੋ ਇਹਦੇ ਥ੍ਰੈਸ਼ਰ ਦੇ RPM ਜੀ।
ਹਾਂ, ਇਹ RPM metre ਲੱਗਿਆ ਹੋਇਆ ਇਹਨੂੰ, thresher ਦੇ RPM ਦੱਸਦਾ ਗਾ ਜੀ। ਹਾਂਜੀ ਹਾਂ, ਸਾਰਾ ਪਾਊਡਰ ਕੋਟਿੰਗ ਪੇਂਟ ਹੋਇਆ ਹੋਇਆ ਹੈਗਾ।
ਬਹੁਤ ਸੋਹਣਾ ਬਾਈ ਜੀ।
ਹਾਂਜੀ ਹਾਂਜੀ
ਬਾਕੀ ਪਤਾ ਹੀ ਨਹੀਂ ਲੱਗਦਾ ਕਮੈਨ ਆ ਇਹਦਾ ਸੇਮ ਆ।
ਹਾਂਜੀ ਹਾਂਜੀ
ਬਾਕੀ ਇਹ ਚੂਹੇ ਚ ਆਹ ਚੂਹਾ ਜਿਹੜਾ ਫਰੌਂਗ ਲੱਗਿਆ ਹੋਇਆ, ਇਹ ਵੀ ਐਨ ਵਧੀਆ ਲੱਗਿਆ ਹੋਇਆ। ਲੋਹਾ ਤਾਂ ਬਾਈ ਦਸ਼ਮੇਸ਼ ਦੀ ਪਹਿਲੀ ਹੈ ਨਾ ਗੱਲ ਕੁਆਲਿਟੀ ਆ ਵੀ ਲੋਹਾ ਨਹੀਂ ਮਾੜਾ ਲਾਉਣਾ, ਲੋਹਾ ਲਾਉਣਾ ਚੰਗਾ।
ਹਾਂਜੀ।
99 ਮਾਡਲ ਮਸ਼ੀਨ ਆਪਾਂ ਚਲਾ ਰਹੇ ਹਾਂ, ਦੇਖ ਲਓ ਹਿਸਾਬ ਲਾ ਲਓ।
<laughs>
ਹੋਰ ਠੀਕ ਹੈ ਜੀ?
ਵਧੀਆ ਵਧੀਆ ਨਿੰਦਰ ਵੀਰੇ, ਠੀਕ ਆ, ਓਕੇ, ਧੰਨਵਾਦ।
ਠੀਕ ਹੈ ਜੀ, ਸ਼ੁਕਰੀਆ ਜੀ। ਬੰਦ ਕਰ ਲਵਾਂ।
ਕੀ
ਬਾਕੀ ਦਸ਼ਮੇਸ਼ ਦੀ ਸਟਾਲ ਤੇ ਖੜੇ ਤੇ ਬਾਕੀ ਸਾਡਾ ਹਰਦੇਵ ਬਾਈ ਇੱਧਰ ਆ।
ਕੀ ਹਾਲ ਆ ਬਈ?
ਵਧੀਆ ਬਾਈ ਵਧੀਆ। ਇੱਧਰ ਸਾਡਾ ਜਿੰਦਰ ਵੀਰਾ।
ਹੋਰ ਵੀਰੇ ਐਨ ਵਧੀਆ ਵੀਰੇ, ਵਧੀਆ ਵਧੀਆ, ਕਿਰਪਾ ਬਾਬੇ।
ਹੋਰ ਜਿੰਦਰ ਬਾਈ? ਹੋਰ ਹਰਦੇਵ ਬਾਈ ਠੀਕ ਠਾਕ ਹੋ?
ਹਾਂ, ਸਾਰੇ ਵਧੀਆ ਤੈਂ ਪੂਰਾ ਵਧੀਆ।
ਕਿਵੇਂ ਆ, ਮੇਲਾ ਇੰਜੋਏ ਕਰ ਲਿਆ? ਮੈਂ ਤਾਂ ਅੱਜ ਥੋੜਾ ਜਿਹਾ ਆਇਆ ਬਾਈ ਲੇਟ, ਮੇਰੇ ਤੇ ਪਹਿਲਾਂ ਹੀ ਆਏ ਹੋਏ ਤੇ।
ਠੀਕ।
ਕਿਆ ਗੱਲ, ਢਿੱਲਾ ਸਰੀਰ ਅੱਜ?
ਨਹੀਂ ਨਹੀਂ, ਵੈਸੇ ਹੀ ਮੈਂ ਪੈ ਗਿਆ ਸੀ ਗੇੜੇ ਗੂੜੇ ਜੇ ਦੇ ਕੇ ਜਾ ਕੇ ਮੈਂ ਗੱਡੀ 'ਚ ਬਹਿ ਗਿਆ। ਮੈਂ ਕਿਹਾ ਚੱਲ ਇਹ ਆਉਂਦੇ ਨੇਗੇ
ਇਹਦਾ 4:15 ਵਜੇ ਕਹਿੰਦਾ ਵੀ ਚੱਲੀਏ।
ਅੱਛਾ,
ਤੇ ਮੈਂ ਕਿਹਾ ਚੱਲੀਏ ਵੀ, ਇਹ ਕਹਿੰਦੇ ਚੱਲ ਆਉਣੇ ਆ ਅਸੀਂ, ਫਿਰ ਇਹਨੇ ਤੂੰ ਆ ਗਿਆ।
ਹਾਂ ਹਾਂ, ਅੱਛਾ,
ਇਹਨੇ ਫੋਨ ਮਾਰਿਆ, ਕਹਿੰਦੇ ਨਿੰਦਰ ਆ ਗਿਆ। ਮੈਂ ਕਿਹਾ ਚੱਲ ਆ ਗਿਆ ਮੈਂ।
ਠੀਕ ਆ ਠੀਕ ਆ।
ਹਾਂ ਹਾਂ, ਹੋਰ ਕੱਲ ਨਹੀਂ ਆਇਆ, ਪਰਸੋਂ।
ਹੋਰ ਸੁਣਾ, ਕੱਲ ਆਇਆ ਤਾ? ਠੀਕ ਆ ਠੀਕ ਆ ਬਾਈ।
ਪਰਸੋਂ ਆਪਾਂ ਇਕੱਠੇ ਹੀ ਸੀਗੇ। ਹਾਂ
ਹੋਰ ਸੁਣਾ, ਪਰਿਵਾਰ ਠੀਕ ਆ?
ਸਾਡਾ ਮਿੱਤਰ ਰਹਿ ਗਿਆ ਸੀ ਇੱਕ ਵੀਰੇ ਯਾਰ।
ਹਾਂ, ਸਾਰੇ ਵਧੀਆ ਐਨ ਠੀਕ ਠਾਕ।
ਬਾਕੀ ਵਧਾਈਆਂ ਹੋਣੀਆਂ ਬਾਈ, ਕਹਿੰਦੀ ਵੀ ਹੁਣ ਇੱਕ ਅੱਧੇ ਦਿਨ ਚ ਕਰ ਦੇਣੀ ਆਪਾਂ।
ਕਰ ਦੇਣੀਆਂ ਨਹੀਂ, ਕਰ ਦੇਣੀਆਂ ਨੇ।
ਇਹ ਵੀ ਹੁਣ ਖੇਤੀਬਾੜੀ ਛੱਡ ਕੇ ਕਹਿੰਦਾ ਵੀ ਹੁਣ ਮੈਂ ਨੰਦਰਾ ਮਸ਼ੀਨਾਂ ਵਾਲਾ ਸਿਸਟਮ ਠੀਕ ਆ।
ਕਰਨਾ ਕਰਨਾ ਬਾਈ, ਇਹਨੇ ਕਰਨਾ ਕਰਨਾ ਪੈਣਾ।
ਹਾਂ ਨਹੀਂ ਠੀਕ ਆ। ਤੇਰਾ ਨਾਂ ਕਿਆ ਦੇ ਬਾਈ, ਸੀਜ਼ਨ ਦੇ ਵਿੱਚ ਬਾਈ ਲੋਕਾਂ ਦੀਆਂ ਮਸ਼ੀਨਾਂ 4 5 5 ਤੋਂ ਮਸ਼ੀਨਾਂ ਚਲਾਉਣਾ ਤੇ ਤੂੰ ਆਪਣੇ ਦੋ ਨਹੀਂ ਚੱਲਣਗੀਆਂ।
ਉਹੀ ਤਾਂ ਗੱਲ ਆ ਗਈ,
ਬਾਈ ਇਹਨੇ ਤਾਂ ਬਹੁਤ ਕੰਮ ਕਰਿਆ, ਬਹੁਤ ਕੰਮ ਕਰਿਆ।
ਚੁੱਪ ਹੋਰ ਯਾਰ, ਉਹ
ਹੁਣ ਪੇਟ ਕਿੰਨਾ ਵਧਾ ਲੈਨੇ, ਮੈਂ ਇਹਨੂੰ ਇਹੀ ਗੱਲ ਕਹੀ ਆ, ਸਾਰਾ ਘਟ ਜਾਣਾ ਮਾਂ ਤੂੰ ਯਾਰ।
ਸਾਰਾ ਘਟ ਜਾਣਾ ਵੀਰੇ। ਆਹ ਦੇਖ ਲੈ ਇੱਧਰ ਕਿੱਥੇ ਗਿਆ
ਹਾਂ ਸਹੀ ਗੱਲ, ਸਹੀ ਗੱਲ।
ਇਹ ਤਾਂ ਗੱਲ ਹੈਗੀ ਆ।
ਬਾਈ। ਭੱਜ ਨੱਠ ਇੱਕ ਟੈਨਸ਼ਨ ਆਟੋਮੈਟਿਕ ਬੰਦੇ ਨੂੰ ਘਟਾ ਦਿੰਦੀ ਆ।
ਨਾਲੇ ਮਤਲਬ ਟੈਨਸ਼ਨ ਘਟਾ ਦਿੰਦੀ ਆ, ਸਹੀ ਗੱਲ ਆ।
ਹਾਂ, ਹੋਰ ਸੁਣਾ।
ਤੇ ਵਾਹ ਵਧੀਆ, ਆਪਾਂ ਕਰਤੀ ਬੁੱਕ
ਕਰਤੀ ਵੀਰੇ ਬੁੱਕ ਕਰਤਾਰ ਦੀ।
ਕਰਤਾਰ ਹੀ।
ਹਾਂ,
ਠੀਕ ਹੈ, ਚਲੋ ਵਧੀਆ ਰਿਹਾ,
1 ਜਨਵਰੀ ਨੂੰ ਪਹੁੰਚਣਾ ਮੇਰਾ ਵੀਰ।
ਜ਼ਰੂਰ ਪਹੁੰਚਾਂਗੇ।
ਉਹ ਤਾਂ ਪਹੁੰਚਣਾ ਹੀ ਪਹੁੰਚਣਾ ਵੀਰੇ।
ਹਾਂ, ਸਾਰਿਆਂ ਨੇ ਮੇਰਾ ਵੀਰ, ਠੀਕ ਆ।
ਵਧਾਈਆਂ ਤੈਨੂੰ ਪਹਿਲਾਂ ਤਾਂ ਸਾਨੂੰ, ਤੈਨੂੰ ਵੀਰੇ ਸਾਡੇ ਵੱਲੋਂ।
ਹਾਂ, ਤੁਹਾਨੂੰ ਜਿੰਦਰ ਵੀਰੇ ਜ਼ਿਆਦੇ।
ਹਾਂ ਉਹ ਤਾਂ
ਹਾਂ
ਤੇ ਵਧਾਈਆਂ ਹੋ ਗਈਆਂ ਫਿਰ ਤਾਂ
ਪਹੁੰਚਾਂਗੇ ਭਰਾ।
ਹਾਂ, ਤੈਨੂੰ ਮੇਰਾ ਵੀਰ ਜ਼ਿਆਦੇ, ਮਹਾਰਾਜ ਤੈਨੂੰ ਵਧਾਵੇ।
ਪੂਰੀਆਂ, ਮਹਾਰਾਜ ਤੈਨੂੰ। ਵਾ ਇੱਕ ਤੋਂ ਦੋ ਹੋ ਗਈਆਂ।
ਬਸ ਦੋ ਵੇ ਕਿਉਂ ਥੋੜੇ, ਕਿਆ ਪਤਾ ਇਕੱਠੇ ਹੀ ਕਰ ਲਈਏ, ਇਹ ਵੀ ਨਹੀਂ ਕੋਈ ਪਤਾ,
ਸਹੀ ਗੱਲ ਆ,
ਹਾਂ
ਲੱਡੂ ਕਿਆ ਪਤਾ ਅੱਧੇ ਅੱਧੇ ਕਰ ਲਈਏ।
ਸਹੀ ਗੱਲ ਆ, ਸਹੀ ਹਾਂ ਸਹੀ
ਇਹ ਨਹੀਂ ਨਹੀਂ, ਉਹ ਵੀ ਕੋਈ ਗੱਲ ਨਹੀਂ,
ਹਾਂ
ਗੱਲ ਆ।
ਵਧੀਆ ਕਰਮ ਵਾਲਾ ਲੋਹਾ ਹੀ ਲਿੱਤਾ ਗਿਆ ਆਪਾਂ ਤੋਂ।
ਹਾਂ, ਬਸ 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 ਬਸ,
ਹਾਂ ਹਾਂ ਹਾਂ, ਮੇਨ ਗੱਲ ਤਾਂ ਇਹ ਆ।
ਹਾਂ ਹਾਂ,
ਮੇਨ ਗੱਲ ਇੱਥੇ ਬਾਈ, ਇੱਥੇ ਢੁੱਕਦੀ ਆ ਗੱਲ ਆ ਕੇ ਸਾਰੀ।
ਸਹੀ ਗੱਲ, ਸਹੀ ਗੱਲ।
ਜੇ ਆਪਾਂ ਕਿ
ਬਾਕੀ ਇਹ ਮਾਲਕਾ ਬਾਈ ਨੀਤ ਸਾਫ਼ ਰੱਖੋ, ਕਿਸੇ ਦਾ ਮਾੜਾ ਕਰੋ ਨਾ,
ਹਾਂ ਸਹੀ
ਮੈਂ ਬਿਲਕੁਲ
ਹੈਂ ਵੀ ਮਾਲਕ ਸਭ ਦੀ ਸੁਣਦਾ,
ਸਭ ਦੀ ਸੁਣਦਾ ਗਾ।
ਸੋਚ ਵਧੀਆ ਰੱਖੋ ਬਸ।
ਨੀਵਾਂ ਹੋ ਕੇ ਚੱਲ।
ਚੱਲੀ ਚੱਲੋ ਬਾ, ਪਰਮਾਤਮਾ ਨੇ ਸੀਜ਼ਨ ਵੀ ਤੇਰੇ ਦੋਨੇ ਸੋਹਣੇ ਲੱਗ ਗਏ।
ਹਾਂ, ਸਾਰਾ ਕੁਝ ਹਾਂ ਵਧੀਆ ਲੱਗੇ ਬਾਈ, ਐਵੇਂ ਆਪਾਂ ਮਾਂ ਰੋਈ ਜਾਈ ਉਹਦਾ ਕਿਆ
ਪੂਰੇ ਵਧੀਆ, ਪੂਰੇ ਵਧੀਆ।
ਠੀਕ ਆ ਨਾ?
ਫਾਇਦਾ, ਵਧੀਆ ਲੱਗੇ।
ਉਹ ਵੀ ਹੁਣ ਐਮਪੀ ਵਾਲਾ ਟਿਕਾਣਾ ਵੀ ਤੇਰਾ ਪੂਰਾ ਵਧੀਆ ਹੀ ਮਿਲ ਗਿਆ ਆਪਾਂ ਨੂੰ।
ਹਾਂ, ਵਧੀਆ ਮਿਲ ਗਿਆ ਉਹ ਵੀ।
ਠੀਕ ਆ, ਹੁਣ ਤੂੰ ਐ ਲਾ ਲਾ, ਤੂੰ ਉਹ ਬੰਦੇ ਦਾ ਫੋਨ ਨਹੀਂ ਸੀ ਚੱਕਿਆ ਹੈਗਾ, ਉਹਨੇ ਫਿਰ ਮੈਨੂੰ ਫੋਨ।
ਹਾਂ, ਉਹਨੇ ਤੈਨੂੰ ਲਾਇਆ।
ਪਤਾ ਨਹੀਂ ਲੱਗ ਗਿਆ ਨਾ ਮੇਰਾ।
ਉਹ ਮੈਂ ਪਤਾ ਕਾਹਦੇ ਅੰਦਰ, ਮੈਂ ਇੱਕ ਤਾਂ ਬਾਈ ਟੈਨਸ਼ਨ ਆ, ਮੀਂਹ ਪਈ ਗਿਆ,
ਠੀਕ ਆ,
ਠੀਕ
ਮੋਬਾਇਲ ਮੂਲ ਬੈਗਾਂ ਦੇ ਵਿੱਚ ਰੱਖ ਦਿੰਦੇ, ਕਦੇ ਮਸ਼ੀਨ ਤੇ ਪਿਆ ਰਹੇਗਾ, ਚਾਰਜ ਲਾਇਆ ਹੋਇਆ।
ਠੀਕ ਆ,
ਉਹਦੇ ਬਾਅਦ ਉਹਦਾ ਤੇਰਾ ਫੋਨ ਆਇਆ ਯਾਰ, ਤੇਰੇ ਕੋਲ ਆਹ ਨੰਬਰ ਆ, ਫਿਰ ਤੇਰਾ ਫੋਨ ਆਇਆ, ਮੈਂ ਕਿਹਾ ਹਰਦੇਵ ਬਾਈ ਦਾ ਫੋਨ, ਹੁਣ ਆਪਣੀ ਤਾਂ ਪਤਾ ਆਪਣੇ ਕੋਲ ਨੰਬਰ ਇੱਕ ਦੂਜੇ ਸੇਵ ਆ, ਦੂਏ ਫੋਨ ਵੀ ਦੂਏ ਪਰ ਲਾਉਣ ਤਾਂ ਅੰਕਲ ਉਹ।
ਹਾਂ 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 ਹਾਂ,
ਫਿਰ ਮੈਂ ਤਾਂ ਯਾਰ ਕਿਹਾ, ਮੈਂ ਉਹਨੂੰ ਫੋਨ ਲਾਇਆ ਫਿਰ, ਮੈਂ ਵੀ ਨਿੰਦਰ ਆਪਣੀ ਤਾਂ ਮੱਕੀ ਵੱਢਣ ਵਾਲੀ ਆ।
ਠੀਕ ਆ,
ਮੈਂ ਕਿਹਾ ਆ ਗਿਆ ਫਿਰ, ਕਹਿੰਦਾ ਦੇਖ ਜਾ, ਮੈਂ ਕਿਹਾ ਦੇਖਣਾ ਕਿਆ ਏ,
ਠੀਕ, ਹਾਂ
ਆ ਗਏ।
ਆ ਗਿਆ।
ਸਹੀ ਗੱਲ ਆ।
ਮੈਂ ਕਿਹਾ ਆਪਾਂ ਜਾ ਕੇ ਜੋੜਦਾ ਚੱਕਾ ਬਾਬੇ ਦਾ ਨਾਮ ਲੈ ਕੇ ਉੱਥੇ ਵਧੀਆ ਚੱਲ ਗਿਆ।
ਠੀਕ ਆ, ਵਧੀਆ ਚੱਲ ਗਿਆ ਕੰਮ। ਹੁਣ ਉੱਥੇ ਹੀ ਖੜੀ ਆ ਮਸ਼ੀਨ?
ਉੱਥੇ ਹੀ ਕਢਾ ਜਾਂਦੀ ਬਾਈ ਫਾਰਮ ਤੇ।
ਠੀਕ ਆ।
ਹਾਂ, ਮੈਂ ਕਿਹਾ ਬਾਈ ਐਵੇਂ ਉਹੀ 40-50 ਹਜ਼ਾਰ ਦਾ ਖਰਚਾ ਆਉਣ ਦਾ ਕਰੂੰਗਾ ਜੀ ਅੰਦਰ, 40-50 ਹਜ਼ਾਰ ਰੁਪਏ ਜਾਣ ਦਾ ਕਰਾਂਗੇ, ਕੋਈ ਫਾਇਦਾ ਨਹੀਂ ਹੈਗਾ।
ਨਾ ਨਾ, ਬਹੁਤ ਵਧੀਆ। ਨਾਲੇ ਨੇੜੇ ਦਾ ਬੰਦਾ ਬਹੁਤ ਵਧੀਆ ਬੰਦਾ ਵੀਰੇ। ਬਸ ਨਾਲ ਹੁਣ ਕਣਕ ਵੱਢਾਂਗੇ ਉਹਨਾਂ ਦੀ ਆਪਾਂ।
ਨਾ ਨਾਲੇ ਕਣਕ ਵੱਢੀ ਜਾਊਗੀ, ਉਹ ਖਰਚਾ ਘੱਟ ਹੋਊਗਾ,
ਹਾਂ ਹਾਂ ਹਾਂ, ਉਹੀ ਤਾਂ ਗੱਲ ਆ ਬਾਈ। ਆਇਆ ਵੀ ਕੋਈ ਵੀ ਚੀਜ਼ ਤਾਂ ਸਮੇਂ ਨਾਲੇ ਚੰਗੀ ਚੰਗੀ
ਸਮੇਂ ਨਾਲ ਹੀ ਚੱਲਦੀ।
ਸਹੀ ਗੱਲ ਆ, ਸਹੀ ਗੱਲ।
ਲੱਗਦੀ ਆ ਨਾ। ਬਾਕੀ ਸਾਡੇ ਭਰਾ ਨੇ ਮਸ਼ੀਨ ਲੈ ਲੈਣੀ, ਫਿਰ ਅਸੀਂ ਇਕੱਠੇ ਹੀ ਰਿਹਾ ਕਰਾਂਗੇ।
ਸਹੀ ਗੱਲ ਆ।
ਇਕੱਠੇ ਦੋਨਾਂ ਹੀ ਇਕੱਠੇ ਫੋਟੋ ਕਰਾ ਦੇਣੀ ਤੁਹਾਡੀ।
ਹੋਰ ਹੋਰ ਇਕੱਠੇ ਹੀ ਅਸੀਂ 50 ਕਿੱਲੋ ਆਟਾ ਇਕੱਠੇ ਨਹੀਂ ਪਿਆ ਕਰਨਾ ਹੈਂ।
ਸਹੀ ਗੱਲ ਆ,
ਵਧੀਆ, ਨਾਲੇ ਆਇਆ ਆਪ ਕੰਮ ਲੱਗੇ ਰਹਿੰਦੇ ਆ, ਨਾਲੇ ਜ਼ਿਮੀਂਦਾਰ ਭਰਾਵਾਂ ਨੂੰ ਦਿਖਾਈ ਜਾਂਦੇ ਵੀ ਅਸੀਂ ਬਾਹਰ ਆ ਨਾ, ਕਿੰਨੀ ਔਖੀ, ਕਿੰਨਾ ਔਖਾ ਬਾਈ ਕੰਮ।
ਨਾਲੇ ਹਾਂ, ਕਿੰਨੀ ਔਖੀ ਚਲਾਉਣੀ ਆ।
ਬਾਈ 15 ਦਿਨ ਰੋਟੀ ਨਹੀਂ ਖਾਧੀ ਲਗਾਤਾਰ,
ਫੇਰ ਦੇਖ ਲੈ ਵੀਰੇ।
ਸਹੀ ਗੱਲ ਆ।
ਘਰਾਂ ਆ ਕੇ ਮਸੀਂ ਲੱਤਾਂ ਪਰ ਖੜ ਹੋਇਆ, ਘਰਾਂ ਆ ਕੇ।
ਉਹ ਟੈਨਸ਼ਨ ਦਾ ਟੈਨਸ਼ਨ ਹੀ ਹੁੰਦੀ ਹੈਗੀ
ਹਾਂ, ਟੈਨਸ਼ਨ ਤਾਂ ਬਾਈ ਹੋ ਹੀ ਜਾਂਦੀ ਹੈ ਫਿਰ।
ਅਜੇ ਕੰਮ ਤਾਂ ਨਿੰਦਰ ਵੀਰੇ ਰਹਿੰਦਾ ਉਹ ਉੱਥੇ ਨਿਬੇੜ ਕੇ ਜਮਾਂ ਹੀ।
ਕਿ ਨਹੀਂ?
ਕੰਮ ਤਾਂ ਵੀਰੇ ਗਿੱਲੇ ਗੁੱਲੇ ਜਿਹੇ ਰਹਿ ਗਏ ਤੇ ਯਾਰ, ਮੈਂ ਕਿਹਾ ਪੁਰਾਣੀ ਮਸ਼ੀਨ ਆ, ਐਵੇਂ ਹੋਰ ਜਿਹੜੇ 4 ਰੁਪਈਏ ਕਮਾਏ ਉਹ ਵੀ ਨਾ ਇੱਥੇ ਲਾ ਜਾਈਏ, ਉਹ ਟੁੱਟ
ਠੀਕ ਆ।
ਠੀਕ ਆ, ਹਾਂ ਇਹ ਤਾਂ ਗੱਲ ਹੈਗੀ ਆ।
ਭੱਜ ਗਿਆ ਕਿ ਨਹੀਂ। ਹਾਂ ਬਹੁਤ ਨਵੀਂ, ਉਹ ਟਾਇਰ ਤਾਂ ਨਵੇਂ ਲੱਗੇ ਹੋਏ ਨੇ
ਹੁਣ ਜੋੜੀ ਉਹਦੇ ਨਵੀਂ ਲਾ ਦੇ ਰਾਣੀ ਦੇ। ਹਾਂ
ਟਾਇਰ ਤਾਂ
ਵਿਚਾਰੇ,
ਠੀਕ ਆ।
ਚੌਕੜਾ ਹੀ ਲੱਗ ਗਿਆ।
ਉਹਦੇ ਤਾਂ ਨਵੇਂ ਆ ਬਾਈ।
ਉਹ ਦੋ ਤਾਂ ਆਪਾਂ ਲਵੇ ਲਾਈ ਦੀ ਵੀਰੇ ਦਾ ਕਰਤਾਰ ਚੋਂ।
ਹਾਂ, ਉਹਦੇ ਬਾਅਦ ਮੈਂ ਨਵੇਂ ਫੇਰ ਲੈ ਗਿਆ, ਕਰਤਾਰ ਚੋਂ ਲੈ ਗਿਆ ਤਾਂ ਮੈਂ ਇੱਕ ਜੋੜੀ ਪਿੱਛੇ ਵਾਲੀ, ਨਵੇਂ ਟਾਇਰ ਬਾਈ ਆਪਣੇ ਸਾਰੇ।
ਅੱਛਾ ਠੀਕ ਆ, ਠੀਕ ਆ, ਬਸ ਫਿਰ।
ਹਾਂ,
ਤੇ ਦੂਜਾ ਟਾਇਰ ਪਾਟ ਗਿਆ ਸੀ, ਉਹ ਵੀ ਨਵਿਆਂ
ਹਾਂ, ਉਹ ਤਾਂ ਮੈਂ
ਨਵੇਂ ਲੱਗੇ ਬਾਈ
ਵਰਗੀ ਲਾਤੇ।
ਅੱਗੇ ਦੇਖੀ ਹੋਣੀ।
ਦੋਏ।
ਚਾਰੇ ਟਾਇਰ।
ਚੱਲੀਏ ਬਈ, ਦੇਖੀਏ ਬਾਈ, ਕਰੀਏ ਮੇਲਾ ਇੰਜੋਏ।
ਹਾਂ, ਚਲੋ।
ਹਾਂ ਹਾਂ, ਚਲੋ ਆਜੋ।
ਚਲੋ ਠੀਕ ਆ ਬਾਈ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਜਦ ਤੱਕ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।